ਸਹੁਰੇ ਪਰਿਵਾਰ 'ਚ ਤੜਕੇ ਉੱਠ ਕੇ ਨੂੰਹ ਲਾਉਂਦੀ ਐ ਡੰਡ, ਬਣਾਉਂਦੀ ਐ ਰਗੜਾ। ਬਾਹਾਂ 'ਚ ਚੂੜਾ ਵੀ ਨਹੀਂ ਉਤਰਿਆ ਸੀ ਜਦ ਮੈਂ ਆਪਣੇ ਸਹੁਰੇ ਪਿੰਡ ਟੂਰਨਾਮੈਂਟ ਤੇ ਰੇਡਾਂ ਪਾਈਆਂ। ਮੈਂ ਆਪਣੇ ਘਰਦਿਆਂ ਨੂੰ ਵੀ ਕਹਿਤਾ ਸੀ, ਰਿਸ਼ਤਾ ਉਹ ਲੱਭਿਓ ਜਿਹੜੇ ਸਹੁਰੇ ਕਹਿਣ ਕੋਈ ਚੱਕਰ ਨਹੀਂ ਪੁੱਤ ਤੂੰ ਕਬੱਡੀ ਖੇਡ। ਭੈਣ ਹੋਰੀ ਦੱਸਦੇ ਆ ਕਿ ਮੇਰੇ ਪਿਤਾ ਦੀ ਰੀਝ ਸੀ ਕਿ ਮੈਂ ਕਬੱਡੀ ਖੇਡਾਂ, ਪਰ ਮੈਂ ਦਸਵੀਂ 'ਚ ਹੀ ਪੜ੍ਹਦੀ ਸੀ ਜਦ ਮੇਰੇ ਪਿਤਾ ਦੀ ਮੌਤ ਹੋ ਗਈ ਸੀ। ਫਿਰ ਮੈਂ ਸਹੁੰ ਖਾ ਲਈ ਕਿ ਮੈਂ ਕਬੱਡੀ ਖੇਡੂੰ ਜੋ ਮਰਜ਼ੀ ਹੋ ਜੇ।
ਟਵਿੰਕਲ, ਓ ਟਵਿੰਕਲ, ਓ ਟਵਿੰਕਲ।
ਫਿਰ ਮੈਨੂੰ ਸਹੁਰੇ ਵੀ ਐਸੇ ਮਿਲੇ ਜਿਹੜੇ ਕਹਿੰਦੇ ਕੋਈ ਗੱਲ ਨਹੀਂ ਪੁੱਤ ਤੂੰ ਕਬੱਡੀ ਖੇਡ। ਅੱਜ ਵੀ ਜਦੋਂ ਮੈਂ ਕਬੱਡੀ ਦਾ ਮੈਚ ਖੇਡਣ ਜਾਂਦੀ ਹਾਂ ਤਾਂ ਸਹੁਰਾ ਪਰਿਵਾਰ ਟੀਵੀ ਅੱਗੇ ਬਹਿ ਕੇ ਮੇਰਾ ਲਾਈਵ ਮੈਚ ਦੇਖਦਾ ਤੇ ਸਹੁਰਾ ਪਰਿਵਾਰ ਮੈਨੂੰ ਪਹਿਲਵਾਨ ਕਹਿ ਕੇ ਬੁਲਾਉਂਦਾ।
ਵੱਡੇ ਤਾਇਆ ਜੀ ਮੰਮਾ ਨੂੰ ਕਹਿੰਦੇ ਵੀ ਹੁਣ ਆਪਾਂ ਕੁੜੀ ਵਿਆਹ ਦੀਏ, ਤੇ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਜਿੱਦਣ ਕੋਈ ਮੇਰੇ ਬਰਾਬਰ ਆ ਕੇ ਡੰਡ ਮਾਰ ਜੂਗਾ ਨਾ, ਮੈਂ ਉਹਦੇ ਨਾਲ ਵਿਆਹ ਕਰਾ ਲੂੰਗੀ। ਪਾਪਾ ਉਹਨਾਂ ਦੀ ਮੈਰਿਜ ਤੋਂ ਬਾਅਦ ਪੰਜ ਸਾਲ ਬਾਅਦ ਹੁੰਦੀ ਆ, ਪਾਪਾ ਉਹਨਾਂ ਨੂੰ ਬੜਾ ਜ਼ਿਆਦਾ ਉਹ ਚਾਅ ਮਨਾਉਂਦੇ ਨੇ ਵੀ ਸਾਡੇ ਘਰ ਧੀ ਨਹੀਂ ਪੁੱਤ ਹੀ ਹੋਇਆ ਵਾ ਤੇ ਇਹਨੂੰ ਮੈਂ ਕਬੱਡੀ ਖਿਡਾਊਂਗਾ। ਮੇਰੇ ਘਰ ਧੀ ਹੋਏ ਪੁੱਤ ਹੋਏ, ਪਹਿਲਾ ਜਿਹੜਾ ਹੋਊਗਾ ਉਹ ਕਬੱਡੀ ਖੇਡੂਗਾ, ਹੋਰ ਕੁਛ ਨਹੀਂ ਕਰੂਗਾ। ਫਿਰ ਅਚਾਨਕ ਪਾਪਾ ਨੂੰ ਅਟੈਕ ਹੋ ਜਾਂਦਾ ਆ। ਉਦੋਂ ਮੈਂ ਟੈਂਥ ਕਲਾਸ ਦੇ ਐਗਜ਼ਾਮ ਦੇਣੇ ਸੀ, ਜਨਵਰੀ ਵਿੱਚ ਪਾਪਾ ਦੀ ਡੈਥ ਹੋ ਜਾਂਦੀ ਆ। ਫਿਰ ਮੈਂ ਇਹਨਾਂ ਨੂੰ ਘਰੇ ਗੱਲ ਖੋਲ੍ਹਦੀ ਆ ਕਿ ਮੈਂ ਕਬੱਡੀ ਖੇਡਣੀ ਆ, ਮੇਰੇ ਡੈਡੀ ਦਾ ਸੀ ਸ਼ੌਂਕ, ਮੈਂ ਪੂਰਾ ਕਰਨਾ ਆ। ਇਹੀ ਸੋਚ ਲਿਆ ਸੀ ਕਿ ਹੁਣ ਖੇਡਣੀ ਕਬੱਡੀ ਆ, ਹੋਰ ਕੁਛ ਕਰਨਾ ਹੀ ਨਹੀਂ, ਮੇਰੀ ਭਾਵੇਂ ਪੜ੍ਹਾਈ ਵੀ ਇੱਥੇ ਰਹਿ ਜਾਏ, ਬਸ ਖੇਡਣੀ ਕਬੱਡੀ ਆ। ਸਹੁਰੇ ਜਾ ਕੇ ਵੀ ਕਬੱਡੀ ਖੇਡੂੰਗੀ, ਨਹੀਂ ਮੈਂ ਵਿਆਹ ਨਹੀਂ ਕਰਾਉਂਦੀ।
ਹੂੰ।
ਵੀ ਜੇ ਉਹ ਮੈਨੂੰ ਕਹਿਣਗੇ ਵੀ ਆਪਾਂ ਨਹੀਂ ਹੈ ਨਾ, ਅਤੇ ਮੈਂ ਉਹਨਾਂ ਨੂੰ ਇਹ ਸਾਫ਼ ਸਾਫ਼ ਮਨਾ ਕਰ ਦੂੰਗੀ ਕਿ ਮੈਂ ਵਿਆਹ ਨਹੀਂ ਕਰਾਉਣਾ।
ਹਾਂ।
ਜਦੋਂ ਰਿਸ਼ਤਾ ਆਉਂਦਾ ਆ ਹੈ ਨਾ, ਅਤੇ ਮੈਂ ਆਪਦੇ ਹਸਬੈਂਡ ਨੂੰ ਪਹਿਲਾਂ ਕਹਿ ਦਿੰਦੀ ਸਾਰੀ ਫੈਮਿਲੀ ਦੇ ਵਿੱਚ ਹੀ ਕਿ ਮੈਂ ਕਬੱਡੀ ਖੇਡਣੀ ਆ, ਵੀ ਮੈਂ ਉਹ ਨਹੀਂ ਛੱਡਣੀ ਹੈਗੀ, ਵੀ ਮੈਂ ਕਬੱਡੀ ਖੇਡਾਂਗੀ।
ਹਾਂ। ਅੱਛਾ।
ਅਤੇ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਦੋਂ ਮੈਂ ਵਿਆਹੀ ਜਾਂਦੀ ਹਾਂ ਤਾਂ ਫਿਰ ਪ੍ਰੈਕਟਿਸ ਤਾਂ ਬਾਹਰ ਤਾਂ ਥੋੜ੍ਹਾ ਔਖਾ ਹੋ ਜਾਣਾ ਸੀ, ਅਤੇ ਮੈਂ ਫਿਰ ਪ੍ਰੈਕਟਿਸ ਆਪਦੇ ਘਰ ਹੀ ਕਰਦੀ ਹਾਂ।
ਅੱਛਾ।
ਹਾਂਜੀ, ਘਰੇ ਪ੍ਰੈਕਟਿਸ ਲਾਈ ਦੀ ਆ।
ਅੱਛਾ, ਜਦੋਂ ਤੁਹਾਡੇ ਸੱਸ ਸਹੁਰਾ ਆਪਦੀ ਨੂੰਹ ਨੂੰ ਡੰਡ ਮਾਰਦੇ ਦੇਖਦੇ ਆ ਜਾਂ ਪ੍ਰੈਕਟਿਸ ਕਰਦੇ ਦੇਖਦੇ ਆ ਘਰ ਦੇ ਵਿੱਚ ਹੀ, ਤੇ ਫਿਰ ਉਦੋਂ ਕਿਹੋ ਜਿਹਾ ਮਾਹੌਲ ਬਣਦੇ ਆ? ਉਹ ਖੁਸ਼ ਹੁੰਦੇ ਆ ਤੁਹਾਨੂੰ ਦੇਖ ਕੇ?
ਸਗੋਂ ਆਪ ਕਹਿ ਦਿੰਦੇ ਆ ਵੀ ਤੁਸੀਂ ਮਿਹਨਤ ਕਿਉਂ ਨਹੀਂ ਕਰਦੇ ਪਏ, ਆਪਦੀ ਮਿਹਨਤ ਲਾਓ ਜਾ ਕੇ। ਜੇ ਪੌੜੀਆਂ ਵਗੈਰਾ ਲਾਉਣ ਡੇ ਹੋਏ ਤਾਂ ਉਹ ਕਹਿੰਦੇ ਹਾਸੀਆਂ ਖੇਡੀਆਂ ਵਿੱਚ ਕਈ ਵਾਰੀ ਵੀ ਕਹਿੰਦੇ ਸਾਡੀ ਪੌੜੀਆਂ ਨਾ ਟੁੱਟ ਜਾਣ। ਸਗੋਂ ਆਪ ਉਠਾ ਕੇ ਵੀ ਕਹਿ ਦਿੰਦੇ ਆ ਕਿ ਤੁਸੀਂ ਮਿਹਨਤ ਲਾਉਣ ਵਾਸਤੇ ਜਾਓ, ਵੀ ਇਹ ਨਾ ਕੋਈ ਕਹਿ ਦੇ ਕਿ ਵੀ ਪਹਿਲਾਂ ਤੱਕੜੀ ਸੀ ਚਾਹੇ ਹੁਣ ਮਾੜੀ ਹੋ ਗਈ, ਸਹੁਰੇ ਪਿੰਡ ਮੈਂ ਖੇਡਦੀ ਹਾਂ ਮੈਚ, ਅਤੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗਦਾ ਵੀ ਇਹ ਸਾਡੇ ਪਿੰਡ ਦੀ ਨੂੰਹ ਆ।
ਹੂੰ।
ਸ਼ਾਇਦ ਮੇਰੀ ਮੰਮਾ ਨੇ ਅੱਜ ਤੱਕ ਮੇਰਾ ਮੈਚ ਨਾ ਦੇਖਿਆ ਹੋਵੇ, ਬਟ ਸਹੁਰੇ ਪਰਿਵਾਰ ਨੂੰ ਉਹਨਾਂ ਨੂੰ ਇੰਨਾ ਜ਼ਿਆਦਾ ਚਾਅ ਹੁੰਦਾ ਆ, ਉਹ ਮੈਨੂੰ ਪਹਿਲਾਂ ਕਹਿਣਗੇ ਮੈਚ ਖੇਡਣ ਤੋਂ ਪਹਿਲਾਂ ਉਹਨਾਂ ਦਾ ਫੋਨ ਆ ਜਾਂਦਾ ਆ ਵੀ ਤੇਰਾ ਮੈਚ ਕਿੱਥੇ ਆ, ਸਾਨੂੰ ਲਿੰਕ ਸੈਂਡ ਕਰਦੇ ਵੀ ਆਪਾਂ ਦੇਖਣਾ।
ਹੂੰ।
ਫਿਰ ਸਾਰਾ ਪਰਿਵਾਰ ਦੇਖਦਾ ਵੀ ਆ। ਉਹਨਾਂ ਨੇ ਮੈਨੂੰ ਪਹਿਲਾਂ ਆ ਕੇ ਦੱਸ ਦੇਣਾ ਹੁੰਦਾ ਆ, ਮੈਨੂੰ ਹਾਲੇ ਘੱਟ ਪਤਾ ਹੁੰਦਾ ਕਿ ਮੈਨੂੰ ਆਹ ਗਲਤੀ ਕੀਤੀ, ਉਹ ਪਹਿਲਾਂ ਮੈਨੂੰ ਦੱਸ ਦਿੰਦੇ ਤੂੰ ਐਵੇਂ ਕਰਕੇ ਅੱਜ ਤੈਨੂੰ ਇੰਨੇ ਜੱਫੇ ਸੀ ਚਾਹੇ ਇੰਨੀਆਂ ਤੂੰ ਰੇਡਾਂ, ਅੱਜ ਤੂੰ ਵਧੀਆ ਰਹਿ ਗਈ ਆ।
ਅੱਛਾ, ਤੁਹਾਨੂੰ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਕੇ ਬੁਲਾਉਂਦਾ ਹੁੰਦਾ? ਭਲਵਾਨ ਕਹਿ ਕੇ ਬੁਲਾਉਂਦਾ ਹੁੰਦਾ?
ਹਾਂ, ਕਈ ਵਾਰ ਤੇ ਚਲੋ ਹਾਸੀਆਂ ਖੇਡੀਆਂ, ਜ਼ਿਆਦਾਤਰ ਭਲਵਾਨ ਹੀ ਕਹਿੰਦੇ ਆ। ਤੇ ਉਂਝ ਅਮਨ ਆ ਮੇਰਾ ਨਾਂ ਉੱਧਰ। ਮੇਰੇ ਪਾਪਾ ਨੇ ਜਿਹੜੇ ਨਾ, ਮੇਰੇ ਸਹੁਰਾ ਸਾਹਿਬ, ਉਹਨਾਂ ਨੇ ਕਦੀ ਨਹੀਂ ਰੋਕਿਆ ਮੈਨੂੰ ਕਿਸੇ ਚੀਜ਼ ਤੋਂ ਵੀ।
ਹੂੰ।
ਕੋਈ ਚੀਜ਼ ਕਹਿ ਦੇਵਾਂ ਨਾ, ਪਾਪਾ ਮੈਨੂੰ ਆਹ ਚੀਜ਼ ਲੈ ਦਿਓ, ਤੇ ਉਹ ਮੈਨੂੰ ਕਹਿ ਦਿੰਦੇ ਆ ਜਾ ਮੋਟਰਸਾਈਕਲ ਫੜ, ਜਾ ਜਾ ਕੇ ਲੈ ਆ। ਅੱਜ ਦੇ ਟਾਈਮ 'ਚ ਮੇਰਾ ਦਿਲ ਕਹਿੰਦਾ ਕਿ ਅੱਜ ਬਾਪੂ ਹੋਣਾ ਚਾਹੀਦਾ ਸੀ, ਅੱਜ ਵਿਖਾਉਣ ਦਾ ਸਮਾਂ ਸੀ, ਅੱਜ ਹੋਣਾ ਚਾਹੀਦਾ ਸੀ, ਅੱਜ ਮੈਂ ਵਿਖਾਉਣਾ ਸੀ ਕਿ ਜਿਹੜਾ ਤੁਹਾਡਾ ਸੁਪਨਾ ਸੀ ਨਾ ਅੱਜ ਉਹ ਪੂਰਾ ਹੋ ਗਿਆ ਆ, ਵੀ ਹਾਂ ਮੈਂ ਪੂਰਾ ਕਰ ਦਿੱਤਾ ਆ।
ਤੇਰੀ ਧੀ ਨੇ ਪੂਰਾ ਕਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ kaint punjabi. ਅੱਜ ਇੱਕ ਬਹੁਤ ਵੱਖਰੀ ਧੀ ਦੀ ਕਹਾਣੀ ਦਿਖਾਵਾਂਗੇ ਜਿਹੜੀ ਆਪਣੇ ਪਿਓ ਦੇ ਸੁਪਨੇ ਸਾਕਾਰ ਕਰਨ ਦੇ ਲਈ ਕਬੱਡੀ ਖੇਡਦੀ ਹੈ। ਪਿੱਛੇ ਦੀ ਕੀ ਸਾਰੀ ਕਹਾਣੀ ਹੈ ਇਹ ਭੈਣ ਹੋਰਾਂ ਦੀ, ਇਹ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਨਾਲ ਭੈਣ ਟਵਿੰਕਲ ਹੋਰੀਂ ਬੈਠੇ ਆ, ਗੱਲਬਾਤ ਕਰਦੇ ਆ। ਭੈਣੇ ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਸਮਾਂ ਦਿੱਤਾ ਤੁਸੀਂ, ਬਹੁਤ ਮਿਹਰਬਾਨੀ ਤੁਹਾਡੀ।
ਸਾਰਿਆਂ ਤੋਂ ਸਾਰਿਆਂ ਤੋਂ ਪਹਿਲਾਂ ਤਾਂ kaint punjabi channel ਵੇਖਦੇ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਹੋਰ ਠੀਕ ਹੋ ਤੁਸੀਂ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਭੈਣੇ।
ਹਾਂਜੀ।
ਹੋਰ ਮੈਚ ਕਿਵੇਂ ਚੱਲਦੇ ਆ?
ਮੈਚ ਵਾਹਿਗੁਰੂ ਦੀ ਬਹੁਤ ਜ਼ਿਆਦਾ ਮਿਹਰ ਆ, ਬਹੁਤ ਵਧੀਆ ਚੱਲਣ ਡੇ ਨੇ।
ਅੱਛਾ ਭੈਣੇ, ਤੁਹਾਡੀ ਜ਼ਿੰਦਗੀ ਦੇ ਨਾਲ ਬਹੁਤ ਕੁਛ ਹੋਇਆ, ਬਹੁਤ ਕੁਛ ਤੁਸੀਂ ਤੁਹਾਡੇ ਪਰਿਵਾਰ ਨੇ ਹੰਢਾਇਆ।
ਹਾਂਜੀ। ਹਾਂਜੀ।
ਸ਼ੁਰੂ ਤੋਂ ਦੱਸਿਓ ਆਪਣੀ ਕਹਾਣੀ, ਬਚਪਨ ਤੋਂ ਜਦੋਂ ਤੁਹਾਡਾ ਜਨਮ ਹੁੰਦਾ ਉਦੋਂ ਕਿਹੋ ਜਿਹਾ ਮਾਹੌਲ ਹੋਇਆ ਹੁੰਦਾ? ਤੁਸੀਂ ਦੱਸਦੇ ਹੋ ਵੀ ਤੁਸੀਂ ਦੋ ਭੈਣਾਂ ਘਰੇ ਹੋਈਆਂ, ਤੁਸੀਂ ਸਭ ਤੋਂ ਵੱਡੇ ਸੀ, ਤੇ ਪਹਿਲੀ ਧੀ ਹੋਈ, ਦੂਜੀ ਧੀ ਹੋਈ, ਤੇ ਫਿਰ ਉਸ ਤੋਂ ਬਾਅਦ ਭਰਾ ਹੋਇਆ।
ਹਾਂਜੀ।
ਕੀ ਕੀ ਪਿੱਛੇ ਹੋਇਆ ਬਚਪਨ ਤੋਂ ਦੱਸਿਓ।
ਹਾਂਜੀ। ਮੇਰਾ ਦੋ ਹਜ਼ਾਰ ਇੱਕ ਵਿੱਚ ਬਰਥ ਹੁੰਦਾ ਆ।
ਹੂੰ।
ਮੈਂ ਆਪਣੇ ਪਾਪਾ ਪੰਜਾਂ ਸਾਲਾਂ ਬਾਅਦ ਹੁੰਦੀ ਹਾਂ ਆਪਣੇ ਘਰ, ਪਾਪਾ ਉਹਨਾਂ ਦੀ ਮੈਰਿਜ ਤੋਂ ਬਾਅਦ ਪੰਜ ਸਾਲ ਬਾਅਦ ਹੁੰਦੀ ਹਾਂ।
ਹੂੰ।
ਅਤੇ ਪਾਪਾ ਉਹਨਾਂ ਨੂੰ ਬੜਾ ਜ਼ਿਆਦਾ ਉਹ ਚਾਅ ਮਨਾਉਂਦੇ ਨੇ, ਬਹੁਤ ਜ਼ਿਆਦਾ ਜਸ਼ਨ ਮਨਾਉਂਦੇ ਨੇ ਵੀ ਸਾਡੇ ਘਰ ਧੀ ਨਹੀਂ ਪੁੱਤ ਹੀ ਹੋਇਆ ਵਾ ਅਤੇ ਇਹਨੂੰ ਮੈਂ ਕਬੱਡੀ ਖਿਡਾਊਂਗਾ, ਵੀ ਸਾਰੇ ਮੇਰੇ ਜਿੰਨੇ ਸੁਪਨੇ ਆ ਇਹ ਮੇਰੇ ਪੂਰੇ ਕਰਨਗੇ। ਵੀ ਹਾਂਜੀ, ਉਹਨਾਂ ਨੂੰ ਕਬੱਡੀ ਦਾ ਸ਼ੌਂਕ ਸੀ।
ਅੱਛਾ, ਤੁਹਾਡੇ ਫਾਦਰ ਸਾਹਿਬ ਨੂੰ ਕਬੱਡੀ ਦਾ ਸ਼ੌਂਕ ਸੀ?
ਉਹਨਾਂ ਦੀ ਲੱਤ ਵਿੱਚ ਫਰੈਕਚਰ ਹੋ ਗਿਆ ਸੀ ਅਤੇ ਉਹਦੇ ਕਰਕੇ ਉਹਨਾਂ ਤੋਂ ਖੇਡੀ ਨਹੀਂ ਗਈ, ਅਤੇ ਉਹਨਾਂ ਨੂੰ ਇਹ ਸੀ ਵੀ ਹਾਂ ਮੇਰੇ ਘਰ ਧੀ ਹੋਏ ਪੁੱਤ ਹੋਏ, ਪਹਿਲਾ ਜਿਹੜਾ ਹੋਊਗਾ ਉਹ ਕਬੱਡੀ ਖੇਡੂਗਾ, ਹੋਰ ਕੁਛ ਨਹੀਂ ਕਰੂਗਾ।
ਹੂੰ।
ਅਤੇ ਸਾਰੇ ਪਿੰਡ ਵਿੱਚ ਬਹੁਤ ਜ਼ਿਆਦਾ ਉਹ ਜਸ਼ਨ ਮਨਾਉਂਦੇ ਆ, ਲੱਡੂ ਵੰਡਦੇ ਆ ਵੀ ਚਲੋ ਪੁਰਾਣੇ ਸੀ ਹੈ ਨਾ, ਵੀ ਬਹੁਤ ਜ਼ਿਆਦਾ ਵੀ ਜਿਵੇਂ ਵੀ ਸਾਰਾ ਉਹ ਜਸ਼ਨ ਵਗੈਰਾ ਮਨਾਉਂਦੇ, ਸੈਲੀਬ੍ਰੇਟ ਕਰਦੇ ਆ।
ਅੱਛਾ, ਉਹਨਾਂ ਨੇ ਤੁਹਾਡਾ ਜਿਹੜਾ ਤੁਹਾਡਾ ਜਨਮ ਪੰਜ ਸਾਲ ਬਾਅਦ ਹੋਇਆ, ਉਹਨਾਂ ਨੇ ਇੱਕ ਪੁੱਤਾਂ ਵਾਂਗੂ ਤੁਹਾਡੇ ਜਸ਼ਨ ਮਨਾਏ।
ਹਾਂਜੀ।
ਅੱਛਾ, ਫਿਰ ਭੈਣੇ ਉਦੋਂ ਬਾਅਦ?
ਉਹਨਾਂ ਨੇ ਮਤਲਬ ਚਲੋ ਬਹੁਤ ਜ਼ਿਆਦਾ ਕੀਤਾ ਹੈ ਨਾ, ਫਿਰ ਉਹ ਉੱਥੋਂ ਆਪਣੇ ਪਿੰਡ ਵਿੱਚ ਨਹੀਂ ਸੀ ਵੇਂਦਾ ਵੀ ਸਾਰੇ ਕਹਿੰਦੇ ਵੀ ਧੀ 'ਤੇ ਲੱਡੂ ਵੰਡੇ ਆ ਹੈ ਨਾ, ਵੀ ਆਪਣੇ ਕੁੜੀਆਂ 'ਤੇ ਨਹੀਂ ਸੀ, ਉਹ ਥੋੜ੍ਹਾ ਸਮਾਂ ਹੋਰ ਸੀਗਾ ਉਦੋਂ।
ਹੂੰ। ਅੱਛਾ, ਉਹ ਕਹਿੰਦੇ ਸੀ ਪਿੰਡ ਵਾਲੇ ਵੀ ਧੀ ਤੇ ਇੰਨਾ ਜਸ਼ਨ ਨਹੀਂ ਮਨਾਉਣਾ ਚਾਹੀਦਾ।
ਹਾਂਜੀ। ਅਤੇ ਪ ਹੁਣ ਮੈਨੂੰ ਉਹ ਲੋਕ ਦੱਸਦੇ ਨੇ, ਮੇਰੇ ਪਾਪਾ ਦੇ ਦੋਸਤ ਹੁਣੀ ਸਾਰੇ।
ਹੂੰ। ਹੂੰ।
ਅਤੇ ਦੋਵਾਂ ਸਾਲਾਂ ਬਾਅਦ ਮੇਰੀ ਭੈਣ ਹੁੰਦੀ ਆ, ਮੇਰੀ ਛੋਟੀ ਸਿਸਟਰ ਹੁੰਦੀ ਆ, ਅਤੇ ਘਰੇ ਥੋੜ੍ਹਾ ਮਾਹੌਲ ਉਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਫਿਰ ਕੁੜੀ ਹੋ ਗਈ ਆ।
ਹੂੰ। ਹਾਂ।
ਪਰ ਮੇਰੇ ਬਾਪੂ ਮੇਰੇ ਪਾਪਾ ਆ ਕੇ ਫਿਰ ਸਾਰੇ ਅੱਡੇ ਵਿੱਚ ਸਾਰੇ ਪਿੰਡ 'ਚ ਲੱਡੂ ਲੈ ਕੇ ਜਾਂਦੇ ਆ, ਘਰ ਘਰ ਆਪ ਦੇ ਕੇ ਆਉਂਦੇ ਆ ਕਿ ਮੇਰੇ ਘਰ ਦੂਸਰੀ ਵੀ ਧੀ ਹੋਈ ਆ, ਵੀ ਮੈਨੂੰ ਕੋਈ ਅਫਸੋਸ ਨਹੀਂ ਆ ਵੀ ਮੇਰੇ ਘਰ ਕੋਈ ਧੀ ਹੋਈ ਆ ਦੂਸਰੀ।
ਅੱਛਾ। ਅੱਛਾ।
ਫਿਰ ਮੇਰੇ ਆਪਣੇ ਘਰ ਤੀਸਰਾ ਮੇਰਾ ਬ੍ਰਦਰ ਹੁੰਦਾ ਆ।
ਅੱਛਾ।
ਹਾਂਜੀ।
ਅੱਛਾ, ਫਿਰ ਉਹ ਧੀਆਂ ਜਿਹਨਾਂ ਤੁਹਾਡੇ ਫਾਦਰ ਸਾਹਿਬ ਨੂੰ ਤੁਹਾਡੇ ਨਾਲ ਲਗਾਅ ਹੁੰਦਾ, ਤੁਹਾਡਾ ਸਭ ਤੋਂ ਜ਼ਿਆਦਾ ਕਰਦੇ ਹੁੰਦੇ ਤੁਹਾਡੇ ਫਾਦਰ ਸਾਹਿਬ?
ਹਾਂਜੀ, ਉਹ ਮੇਰੇ ਨਾਲ ਹੀ ਜ਼ਿਆਦਾ ਪਿਆਰ ਸੀਗਾ ਉਹਨਾਂ ਦਾ।
ਵੀ ਉਹ ਤਾਂ ਚਲੋ ਡਰਿੰਕ ਵਗੈਰਾ ਕਰਦੇ ਸੀ। ਜਦੋਂ ਕਰਕੇ ਆਉਣਾ ਉਹਨਾਂ ਨੇ ਪਹਿਲਾਂ ਮੰਮਾ ਨੂੰ ਨਹੀਂ ਆਵਾਜ਼ ਮਾਰਨੀ, ਉਹਨਾਂ ਨੇ ਪਹਿਲਾਂ ਮੈਨੂੰ ਹੀ ਆਵਾਜ਼ ਮਾਰਨੀ। ਅਤੇ ਫਿਰ ਉਹਨਾਂ ਨੇ ਚਲੋ ਸੋਫੀ ਤਾਂ ਨਹੀਂ ਸੀ ਕਦੀ ਇੰਨਾ ਵੀ ਆਪਾਂ ਡਰਦੇ ਸੀ ਆਪਣੇ ਪਾਪਾ ਤੋਂ, ਅਤੇ ਉਹ ਤਰ੍ਹਾਂ ਪੀ ਕੇ ਉਹਨਾਂ ਨੇ ਯਾਰ ਤੂੰ ਕਦੋਂ ਕਬੱਡੀ ਖੇਡਣੀ ਸ਼ੁਰੂ ਕਰਨੀ ਆ, ਜੇ ਵੋ ਤੈਨੂੰ ਕਬੱਡੀ ਖਿਡਾਉਣੀ ਆ, ਬਸ ਇਹੀ ਬਸ ਆ।
ਅੱਛਾ, ਤੁਹਾਨੂੰ ਉਹ ਕਹਿੰਦੇ ਰਹਿੰਦੇ ਸੀ।
ਹਾਂਜੀ ਹਾਂਜੀ। ਅਤੇ ਉਦੋਂ ਤਾਂ ਇੰਨਾ ਸ਼ੌਂਕ ਨਹੀਂ ਸੀ ਇਹ ਚੀਜ਼ ਵਿੱਚ, ਨਹੀਂ ਪੈਣਾ ਨਹੀਂ ਸੀ ਚਾਹੁੰਦੇ, ਪੜ੍ਹਾਈ 'ਚ ਹੀ ਸੀਗਾ।
ਹੂੰ।
ਫਿਰ ਟੈਂਨਥ ਕਲਾਸ ਵਿੱਚ ਉਹ ਮੈਨੂੰ ਪਾ ਦਿੰਦੇ ਨੇ ਖੇਡਣ ਵਾਸਤੇ।
ਅੱਛਾ।
ਟੈਂਨਥ ਕਲਾਸ ਵਿੱਚ ਉਹ ਕਹਿੰਦੇ ਆ ਕਿ ਤੂੰ ਲਾ, ਮਤਲਬ ਮਿਹਨਤ ਲਾਇਆ ਕਰ ਅਤੇ ਫਿਰ ਥੋੜ੍ਹਾ।
ਹੂੰ। ਅੱਛਾ ਅੱਛਾ, ਫਿਰ ਜਦੋਂ ਤੁਹਾਨੂੰ ਦਸਵੀਂ ਕਲਾਸ 'ਚ ਕਬੱਡੀ ਅ, ਖੇਡਣ ਲਾਤਾ, ਉਦੋਂ ਤੁਹਾਨੂੰ ਇਹ ਚੀਜ਼ ਤੰਗ ਜਿਹੀ ਨਹੀਂ ਕਰੀ ਹੈਗੀ ਵੀ ਜਿੱਥੇ ਕੁੜੀਆਂ ਆਮ ਘਰਾਂ ਦੇ ਕੰਮ ਕਰਦੀਆਂ, ਮੇਰਾ ਬਾਪੂ ਮੈਂ ਉਹੀ ਧੱਕਾ ਕਰੀ ਜਾਂਦਾ ਹੈ ਨਾ, ਇਹ ਕਬੱਡੀ ਖੇਡਣ ਨੂੰ ਕਹਿੰਦਾ ਹੈਗਾ?
ਹਾਂਜੀ।
ਕਿਉਂਕਿ ਤੁਸੀਂ ਦੱਸਦੇ ਹੋ ਪਹਿਲਾਂ ਤੁਹਾਡਾ ਇਹ ਜਨੂੰਨ ਨਹੀਂ ਸੀ, ਇਹ ਸ਼ੌਂਕ ਨਹੀਂ ਸੀਗਾ।
ਹਾਂਜੀ, ਆਪਾਂ ਜਦੋਂ ਪਹਿਲਾਂ ਖੇਡਦੇ ਹਾਂ ਤਾਂ ਮਤਲਬ ਕਿ ਉਹ ਖੱਲੀਆਂ ਪੈ ਜਾਂਦੀਆਂ ਨੇ, ਦਰਦ ਹੁੰਦੀ ਆ ਹੈ ਨਾ, ਅਤੇ ਆਪਾਂ ਮੈਂ ਕਹਿੰਦੀ ਹਾਂ ਕਿ ਨਹੀਂ ਆਪਾਂ ਨਹੀਂ ਖੇਡਣੀ ਹੈਗੀ ਹੈ ਨਾ।
ਹੂੰ। ਡੈਡੀ ਨੂੰ ਕਹਿੰਦੇ ਹੋ ਉਹਦੇ ਨੂੰ?
ਹਾਂਜੀ, ਵੀ ਨਹੀਂ ਵੀ ਇਹ ਚੀਜ਼ ਨਹੀਂ ਆਪਾਂ ਨਹੀਂ ਖੇਡਣੀ ਹੈਗੀ, ਨਾਲੇ ਕੋਈ ਵੀ ਨਹੀਂ ਖੇਡਦਾ ਹੈਗਾ। ਜੇ ਕੋਈ ਖੇਡਦਾ ਹੋਏ ਤਾਂ ਮੈਂ ਉਹਦੇ ਕੋਲ ਜਾ ਕੇ ਖੇਡਣ ਲੱਗ ਪਾ, ਵੀ ਮੈਂ ਇਕੱਲੀ ਕਿਵੇਂ ਖੇਡਾਂਗੀ। ਫਿਰ ਉਹ ਭੂਆ ਜੀ ਨਾਲ ਗੱਲ ਕਰਦੇ ਨੇ ਆਪਣੇ, ਮੇਰੇ ਭੂਆ ਜੀ ਸੀ ਆਪਣੇ ਸ਼ਰੀਕੇ ਵਿੱਚੋਂ, ਅਤੇ ਉਹ ਕੋਚ ਨੇ ਇਸ ਟਾਈਮ ਨੈਸ਼ਨਲ ਦੇ, ਨੈਸ਼ਨਲ ਸਟਾਈਲ ਕਬੱਡੀ ਦੇ ਕੋਚ ਨੇ।
ਅੱਛਾ।
ਅਤੇ ਉਹਨਾਂ ਕੋ ਉਹਨਾਂ ਨੂੰ ਫੋਨ ਕਰਦੇ ਆ ਕਿ ਇਹਨੂੰ ਵੀ ਖੇਡਣ ਵਾਸਤੇ ਲਾਓ, ਇਹ ਕਹਿੰਦੀ ਆ ਕਿ ਮੈਂ ਨਹੀਂ, ਪਰ ਮੈਂ ਇਹਨੂੰ ਕਬੱਡੀ ਖਿਡਾਉਣੀ ਆ। ਫਿਰ ਉਹਨਾਂ ਨਾਲ ਗੱਲ ਕਰਦੇ ਆ, ਥੋੜ੍ਹਾ ਉੱਧਰ ਸਕੋਪ ਬਣਦਾ ਆ।
ਅੱਛਾ।
ਅਤੇ ਮੇਰੀ ਸਿਸਟਰ ਆ, ਉਹਨਾਂ ਦੀ ਮੈਰਿਜ ਹੋ ਜਾਂਦੀ ਆ, ਤਾਏ ਦੀ ਕੁੜੀ। ਮੈਂ ਉਹਨਾਂ ਦੇ ਪਿੰਡ ਪਹਿਲੀ ਵਾਰ ਕਬੱਡੀ ਵੇਖਦੀ ਹਾਂ ਫਿਰ, ਅਤੇ ਜਦੋਂ ਉੱਥੇ ਵੇਖਦੀ ਹਾਂ ਫਿਰ ਥੋੜ੍ਹਾ ਜਿਹਾ ਧਿਆਨ ਹੋ ਜਾਂਦਾ ਕਿ ਨਹੀਂ ਇਹ ਚੀਜ਼ ਖੇਡੀਏ। ਮੈਨੂੰ ਨਾ ਉਹ ਖੇਡਣ ਵਾਸਤੇ ਲਾ ਦਿੰਦੇ ਨੇ ਵੀ ਤੂੰ ਪ੍ਰੈਕਟਿਸ ਕਰਿਆ ਕਰ ਅਤੇ ਜਾਇਆ ਕਰ।
ਹੂੰ।
ਇੱਥੋਂ ਸਾਈਕਲ ਤੋਂ ਮੈਂ ਪਿ ਸ਼ਹਿਰ ਜਾਣਾ ਧਾਰੀਵਾਲ ਮਿਹਨਤ ਲਾਉਣ ਵਾਸਤੇ, ਅਤੇ ਮੈਂ ਘਰੇ ਆ ਕੇ ਕਹਿਣਾ ਕਿ ਡੈਡੀ ਉਹ ਕਬੱਡੀ ਨਹੀਂ ਹੈਗੀ, ਉਹ ਤਾਂ ਇੱਕ ਜਾਣੇ ਨੂੰ ਸੱਤ ਜਾਣੇ ਫੜਦੇ ਆ, ਮੈਂ ਉਹ ਕਬੱਡੀ ਨਹੀਂ ਖੇਡਣੀ ਹੈਗੀ, ਤੁਸੀਂ ਜਿਹੜੀ ਕਹਿੰਦੇ ਉਹ ਉੱਥੇ ਕਬੱਡੀ ਨਹੀਂ।
ਹੂੰ। ਹੂੰ।
ਉਹ ਕਹਿੰਦੇ ਤੂੰ ਘਰੇ ਮਿਹਨਤ ਲਾਇਆ ਕਰ, ਵੀ ਘਰ ਹੀ ਆਪਦੇ ਗਰਾਊਂਡ ਚੱਲ ਜਿਆ ਕਰ, ਉੱਥੇ ਜਾਇਆ ਕਰ। ਆਪਾਂ ਰੋਜ਼ ਜਾਣਾ, ਰੋਜ਼ ਆਉਣਾ, ਬੜਾ ਵਧੀਆ ਮਾਹੌਲ ਸੀ। ਅਤੇ ਫਿਰ ਅਚਾਨਕ ਪਾਪਾ ਨੂੰ ਅਟੈਕ ਹੋ ਜਾਂਦਾ ਆ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਨੂੰ ਉਦੋਂ ਪ੍ਰੈਕਟਿਸ ਕਰਦੇ ਨੂੰ?
ਚਾਰ ਪੰਜ ਮੰਥ ਬਾਅਦ ਹੀ ਡੈਡ ਨੂੰ ਅਟੈਕ ਹੋ ਜਾਂਦਾ ਆ।
ਅੱਛਾ।
ਅਤੇ ਉਦੋਂ ਮੈਂ ਟੈਂਨਥ ਕਲਾਸ ਦੇ ਐਗਜ਼ਾਮ ਦੇਣੇ ਸੀ, ਜਨਵਰੀ ਵਿੱਚ ਪਾਪਾ ਦੀ ਡੈਥ ਹੋ ਜਾਂਦੀ ਆ। ਹਾਂਜੀ, ਬਹੁਤ ਜ਼ਿਆਦਾ ਮੈਨੂੰ ਤਾਂ ਮਤਲਬ ਉਹਨਾਂ ਦੀ ਡੈਥ ਹੋ ਜਾਂਦੀ ਆ ਅਤੇ ਮੇਰੇ ਦਿਮਾਗ ਵਿੱਚ ਇਹੀ ਗੱਲ ਚੱਲਦੀ ਰਹਿੰਦੀ ਆ ਕਿ ਮੈਂ ਕਬੱਡੀ ਖੇਡਾਂਗੀ ਹੁਣ, ਵੀ ਮੈਂ ਕੀ ਕਰਾਂਗੀ ਹੈ ਨਾ। ਉਹ ਤਾਂ ਵੀ ਪਾਪਾ ਦਾ ਕਹਿੰਦੇ ਸੀ ਵੀ ਕਬੱਡੀ ਖੇਡਣੀ ਆ ਜੇ ਵੋ ਹੈ ਨਾ, ਵੀ ਹੁਣ ਮੇਰਾ ਤਾਂ ਕਿਸੇ ਨੇ ਸਾਥ ਵੀ ਨਹੀਂ ਦੇਣਾ ਹੈਗਾ ਘਰ ਵਿੱਚ।
ਤੁਸੀਂ ਦੱਸਦੇ ਹੋ ਵੀ ਤੁਸੀਂ ਪਿੰਡ 'ਚ ਹੀ ਇਕੱਲੀ ਕੁੜੀ ਸੀ ਜਿਹੜੇ ਕਬੱਡੀ ਖੇਡਦੇ।
ਹਾਂ, ਮੇਰੇ ਪਿੰਡ ਵਿੱਚ ਕੋਈ ਵੀ ਹਾਲੇ ਤੱਕ ਕੋਈ ਮੁੰਡਾ ਨਹੀਂ ਹੈਗਾ, ਕੋਈ ਪਲੇਅਰ ਨਹੀਂ, ਕੁ ਕਿਸੇ ਚੀਜ਼ ਦਾ ਵੀ ਪਲੇਅਰ ਨਹੀਂ ਹੈਗਾ। ਅਤੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਵੀ ਮੈਂ ਕੀ ਕਰਾਂਗੀ, ਵੀ ਮੈਨੂੰ ਮੇਰੇ ਕੋਲ ਤਾਂ ਕੁਛ ਬਚਿਆ ਹੀ ਨਹੀਂ ਹੈ ਨਾ। ਅਤੇ ਬਾਅਦ ਵਿੱਚ ਫਿਰ ਮੈਂ ਘਰੇ ਜਦੋਂ ਪਾਪਾ ਦੀ ਦਸ ਦਸਵਾਂ ਹੋ ਜਾਂਦਾ ਆ, ਫਿਰ ਮੈਂ ਇਹਨਾਂ ਨੂੰ ਘਰੇ ਗੱਲ ਖੋਲ੍ਹਦੀ ਹਾਂ ਕਿ ਮੈਂ ਕਬੱਡੀ ਖੇਡਣੀ ਆ, ਮੇਰੇ ਡੈਡੀ ਦਾ ਸੀ ਸ਼ੌਂਕ, ਮੈਂ ਪੂਰਾ ਕਰਨਾ ਆ। ਅਤੇ ਘਰ ਦੇ ਪਹਿਲਾਂ ਤਾਂ ਨਹੀਂ ਕੋਈ ਰਿਸਪੋਂਸ ਨਹੀਂ ਦਿੰਦੇ ਹੈਗੇ, ਕਹਿੰਦੇ ਕਿ ਪਲੱਸ ਟੂ ਕਰਾਂਗੇ ਤਾਂ ਚੁੱਪ ਕਰਕੇ ਵਿਆਹ ਦੇਵਾਂਗੇ, ਵੀ ਆਪਾਂ ਨਹੀਂ ਆਪਾਂ ਨਹੀਂ ਇਹ ਚੀਜ਼ਾਂ, ਅੱਗੇ ਜਾ ਕੇ ਜੋ ਮਰਜ਼ੀ ਕਰ ਲਿਓ, ਜੋ ਉਹ ਕਰਵਾਉਣਗੇ। ਅਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਨਹੀਂ, ਮੈਂ ਖੇਡਣੀ ਆ, ਤੁਸੀਂ ਮੇਰੇ ਨਾਲ ਨਾਰਾਜ਼ ਰਵੋ, ਭਾਵੇਂ ਮੇਰੇ ਨਾਲ ਜੋ ਮਰਜ਼ੀ ਹੈ ਨਾ। ਫਿਰ ਮੇਰਾ ਤਾਇਆ ਜੀ ਤਾਇਆ ਜੀ ਨੇ ਅਤੇ ਇੱਕ ਮੇਰੇ ਵੀਰ ਆ, ਅਤੇ ਉਹਨਾਂ ਨੇ ਮੈਨੂੰ ਕਿਹਾ ਚੱਲ ਕੋਈ ਨਾ ਖੇਡ, ਪਰ ਸਾਡੀ ਇੱਜ਼ਤ ਦਾ ਧਿਆਨ ਰੱਖੀ। ਮੈਂ ਕਿਹਾ ਠੀਕ ਆ।
ਅੱਛਾ, ਤੁਸੀਂ ਉਦੋਂ ਬਾਅਦ ਇਹ ਭੈਣੇ ਜਨੂੰਨ ਹੀ ਬਣਾ ਲਿਆ ਕਿ ਮੈਂ ਪਿਓ ਦੀ ਸੁਪਨਾ ਪੂਰਾ ਕਰ?
ਮੈਂ ਮਤਲਬ ਸ- ਇਹੀ ਸੋਚ ਲਿਆ ਸੀ ਕਿ ਹੁਣ ਖੇਡਣੀ ਕਬੱਡੀ ਆ, ਹੋਰ ਕੁਛ ਕਰਨਾ ਹੀ ਨਹੀਂ, ਮੇਰੀ ਭਾਵੇਂ ਪੜ੍ਹਾਈ ਵੀ ਇੱਥੇ ਰਹਿ ਜਾਏ, ਬਸ ਖੇਡਣੀ ਕਬੱਡੀ ਆ।
ਕਿਉਂ?
ਬਸ ਇਹੀ ਕਿ ਡੈਡ ਦਾ ਸ਼- ਜਿਹੜਾ ਸ਼ੌਂਕ ਸੀ ਉਹ ਮੈਂ ਪੂਰਾ ਕਰਨਾ ਆ, ਸੁਪਨਾ ਜਿਹੜਾ ਸੀਗਾ ਜੋ ਮੇਰੇ ਸਿਰ 'ਤੇ ਉਹ ਪਾ ਗਏ ਸੀ ਉਹ ਚੀਜ਼ ਨੂੰ ਹੈ ਨਾ, ਵੀ ਉਹ ਮੈਂ ਪੂਰਾ ਕਰਨਾ ਸੀ।
ਅੱਛਾ।
ਅਤੇ ਹਾਂਜੀ।
ਅੱਛਾ, ਫਿਰ ਉਦੋਂ ਬਾਅਦ ਭੈਣੇ ਇਹ ਅ, ਦਿੱਕਤਾਂ ਆਈਆਂ, ਇਹ ਨੌਬਤਾਂ ਆਈਆਂ ਕਿ ਇਹ ਗੱਲ ਆਖੀ ਹੋਵੇ ਕਿ ਪਿਓ ਇਹਦੇ ਸਿਰ ਤੇ ਹੈ ਨਹੀਂ ਹਨਾ, ਇਹ ਕੁੜੀ ਕਬੱਡੀ ਦੇ ਮੈਚ ਖੇਡ ਖੇਡੀ ਜਾਂਦੀ ਹੈ, ਕੱਲ੍ਹ ਨੂੰ ਇਹਦਾ ਵਿਆਹ ਵੀ ਕਰਨਾ ਗਾ, ਵੀ ਇਹਨੂੰ ਘਰੇ ਬਿਠਾਓ ਹਨਾ, ਇਹ ਗੱਲਾਂ ਹੋਈਆਂ?
ਹਾਂ ਹਾਂਜੀ, ਅੱਜ ਚਲੋ ਅੱਜ ਬਹੁਤ ਵਧੀਆ ਲੈਵਲ 'ਤੇ ਆ ਮੈਂ, ਅਤੇ ਉਸ ਟਾਈਮ ਤਾਂ ਕੁਛ ਵੀ ਨਹੀਂ ਸੀ।
ਹੂੰ।
ਪਿੰਡ ਬਥੇਰੇ ਲੋਕ ਗੱਲਾਂ ਕਰਦੇ ਸੀ ਕਿ ਕਿਹੜੇ ਕੰਮੀ ਲਾਏ ਆ। ਸ਼ਹਿਰ ਆਪਣੇ ਪਿੰਡ ਜਿੰਮ ਨਹੀਂ ਸੀ ਅਤੇ ਗਰਾਊਂਡ ਮੈਂ ਜਾ ਕੇ ਉੱਥੇ ਘਾਹ ਵਗੈਰਾ ਪੁੱਟਣਾ ਮਿਹਨਤ ਮੁਹਨਤ ਲਾਉਣ ਵਾਸਤੇ, ਵੀ ਗਰਾਊਂਡ ਵੀ ਆਪ ਤਿਆਰ ਕਰਨਾ ਨਾ।
ਪਿੰਡ 'ਚ?
ਹਾਂਜੀ, ਵੀ ਗਰਾਊਂਡ ਉੱਥੇ ਡਿਸਪੈਂਸਰੀ ਆਪਣੇ ਉੱਥੇ ਤਿਆਰ ਕਰਨੀ, ਅਤੇ ਫਿਰ ਵੀ ਕੁਛ ਹੁੰਦਾ ਨਹੀਂ, ਪਰ ਲੋਕ ਤਾਂ ਗੱਲਾਂ ਕਰੀ ਜਾਂਦੇ ਕਿ ਨਹੀਂ ਇੱਦਾਂ ਨਹੀਂ, ਕੁੜੀ ਇਵੇਂ ਤੁਰੀ ਫਿਰਦੀ ਆ, ਐਵੇਂ ਕੱਲ੍ਹ ਨੂੰ ਕੋਈ ਹੋ ਜੂਗਾ, ਵੀ ਜਿੱਦਾਂ ਕਹਿੰਦੇ ਆ ਨਾ ਵੀ ਇਵੇਂ ਟੱਬਰ ਆ, ਇੱਜ਼ਤਦਾਰ ਟੱਬਰ ਆ, ਕੁੜੀਆਂ ਦਾ ਕੀ ਆ ਵੀ ਹੈ ਨਾ।
ਹੂੰ।
ਪਰ ਨਹੀਂ।
ਅੱਛਾ, ਫਿਰ ਤੁ- ਤੁਹਾਡੇ ਘਰਦਿਆਂ ਦਾ ਮਨ ਨਹੀਂ ਥਰਕਿਆ ਹੈਗਾ? ਉਹਨਾਂ ਨੇ ਆਖਿਆ ਵੀ ਤੈਨੂੰ ਕੱਲ੍ਹ ਨੂੰ ਵਿਆਹੁਣਾ ਵੀ ਹੈ, ਤੂੰ ਇਹ ਕਬੱਡੀ ਛੱਡ ਦੇ ਖੇਡਣੀ? ਕਦੇ ਉਹ ਤੁਹਾਡੇ ਪਰਿਵਾਰ ਨੇ ਜ਼ੋਰ ਪਾਇਆ ਹੈ ਤੇ ਤੁਸੀਂ ਆਖਿਆ ਹੋਵੇ ਕਿ ਇਹ ਨਹੀਂ ਛੱਡ ਸਕਦੀ ਮੈਂ?
ਨਹੀਂ, ਮੰਮਾ ਮੰਮਾ ਥੋੜ੍ਹੇ ਕਹਿੰਦੇ ਸੀ ਵੀ ਨਹੀਂ, ਮੈਨੂੰ ਕਹਿੰਦੇ ਆ ਵੀ ਹਟ ਹਟਾ ਲਓ ਆਪਦੀ ਕੁੜੀ ਨੂੰ, ਅਤੇ ਪਰ ਮੈਨੂੰ ਕਿਸੇ ਨੇ ਜ਼ਿਆਦਾ ਪ੍ਰੈਸ਼ਰ ਪਾ ਕੇ ਨਹੀਂ ਕਿਹਾ।
ਹੂੰ।
ਵੀਰ ਕਹਿੰਦਾ ਸੀ ਕੋਈ ਨਹੀਂ ਆਪਾਂ ਤੇਰੇ ਨਾਲ ਆ, ਤੂੰ ਖੇਡ ਤਕੜੀ ਹੋ ਕੇ, ਅਤੇ ਪਰ ਸਾਨੂੰ ਉਸ ਲੈਵਲ 'ਤੇ ਜਾ ਕੇ ਵਿਖਾਵੀਂ ਵੀ ਕਿਤੇ ਉੱਥੇ ਅੱਧ ਵਿਚਾਲੇ ਜੇ ਨਾ ਰਹਿ ਜਾਈਂ।
ਹੂੰ। ਹੂੰ।
ਅਤੇ ਵੀ ਬਸ।
ਅੱਛਾ, ਪਰਿਵਾਰ ਤੁਹਾਡਾ ਇੱਕ ਪਾਸੇ ਸੀ ਤੇ ਸਮਾਜ ਸਾਰਾ ਇੱਕ ਪਾਸੇ ਸੀ।
ਹਾਂਜੀ, ਮੈਨੂੰ ਕੋਈ ਪਿੰਡੋਂ ਸਪੋਰਟ ਨਹੀਂ ਸੀ, ਕੋਈ ਵੀ ਕਿਸੇ ਪਾਸਿਓਂ ਨਹੀਂ ਸੀ। ਗੱਲਾਂ ਲੋਕ ਕਰ ਜਾਂਦੇ ਸੀ, ਬਟ ਸਪੋਰਟ ਮੈਨੂੰ ਇੱਕ ਪਰਸੈਂਟ ਵੀ ਨਹੀਂ ਸੀ ਆਪਣੇ ਪਿੰਡੋਂ।
ਸ਼ੌਂਕ ਨਾਲ ਖੇਡਦੇ ਰਹਿੰਦੇ ਹੋ ਤੇ ਫਿਰ ਜਦੋਂ ਪਹਿਲੀ ਵਾਰ ਮੈਚ ਖੇਡਦੇ ਹੋਗੇ ਤੇ ਉਹ ਮੈਚ ਜਿੱਤਦੇ ਵੀ ਹੋ, ਤੇ ਫਿਰ ਜਦੋਂ ਘਰੇ ਆਉਂਦੇ ਹੋ ਤੇ ਘਰੇ ਦੇਖਦੇ ਹੋ ਕਿ ਜੇ ਕਾਸ਼ ਅੱਜ ਪਿਓ ਹੁੰਦਾ ਤੇ ਪਿਓ ਦੇਖਦਾ ਕਿ ਮੇਰੀ ਧੀ ਅੱਜ ਜਿੱਤ ਕੇ ਆਈ ਹੈਗੀ, ਇਹਨੇ ਮੈਚ ਜਿੱਤਿਆ।
ਹਾਂਜੀ। ਹੂੰ, ਬਹੁਤ ਜ਼ਿਆਦਾ।
ਕਦੇ ਹੈਗੀ ਹੋਈ ਹੈ ਇਹ ਜਦੋਂ ਪਹਿਲੀ ਵਾਰ ਖੇਡ ਕੇ ਆਏ ਹੋ ਤੇ ਮੈਚ ਜਿੱਤ ਕੇ ਆਏ ਹੋ?
ਮਤਲਬ ਕਿ ਉਦੋਂ ਤਾਂ ਇਹ ਸੀ ਵੀ ਥੋੜ੍ਹਾ ਖੇਡੀਏ ਖੇਡੀਏ, ਵਧੀਏ ਵਧੀਏ, ਹੈ ਨਾ, ਵੀ ਅੱਗੇ ਵਧੀਏ।
ਹੂੰ।
ਪਰ ਥੋੜ੍ਹਾ ਜਦੋਂ ਹੁਣ ਹੁਣ ਜਦੋਂ ਅੱਜ ਦੇ ਟਾਈਮ 'ਚ ਮੇਰਾ ਦਿਲ ਕਹਿੰਦਾ ਕਿ ਅੱਜ ਬਾਪੂ ਹੋਣਾ ਚਾਹੀਦਾ ਸੀ, ਅੱਜ ਵਿਖਾਉਣ ਦਾ ਸਮਾਂ ਸੀ, ਅੱਜ ਹੋਣਾ ਚਾਹੀਦਾ ਸੀ, ਅੱਜ ਮੈਂ ਵਿਖਾਉਣਾ ਸੀ ਕਿ ਜਿਹੜਾ ਤੁਹਾਡਾ ਸੁਪਨਾ ਸੀ ਨਾ ਅੱਜ ਪੂਰਾ ਹੋ ਗਿਆ ਆ, ਵੀ ਹਾਂ ਮੈਂ ਪੂਰਾ ਕਰ ਦਿੱਤਾ ਆ।
ਤੇਰੀ ਧੀ ਨੇ ਪੂਰਾ ਕਰ
ਉਹ ਮੈਂ ਸ਼ੁਰੂ ਹਾਂ ਨੈਸ਼ਨਲ ਲੈਵਲ ਤੱਕ ਖੇਡੀ ਹਾਂ, ਦੋ ਵਾਰ ਨੈਸ਼ਨਲ ਲੱਗੀ ਹੋਈ ਆ ਮੇਰੀ ਅਤੇ ਆਪਣੀ ਪੁਜੀਸ਼ਨਾਂ ਵੀ ਆ, ਬਟ ਮੈਂ ਉੱਦਾਂ ਨਹੀਂ ਖੇਡੀ ਹੈਗੀ, ਨੈਸ਼ਨਲ ਸਟਾਈਲ ਨਹੀਂ ਖੇਡੀ ਹੈਗੀ।
ਨੈਸ਼ਨਲ ਲੈਵਲ ਤੱਕ। ਹੂੰ। ਅੱਛਾ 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 ਫਿਰ ਭੈਣੇ, ਅ, ਜਦੋਂ ਤੁਸੀਂ ਉਹ ਜਿਵੇਂ ਤੁਸੀਂ ਪਹਿਲਾਂ ਆਖਿਆ ਵੀ ਅੱਜ ਮੇਰਾ ਬਾਪੂ ਜਿਉਂਦਾ ਹੋਣਾ ਚਾਹੀਦਾ ਸੀ, ਅੱਜ ਉਹ ਦੇਖਦਾ ਵੀ ਧੀ ਨੇ ਹੈ ਨਾ ਇੰਨਾ ਨਾਮ ਕਮਾ ਲਿਆ, ਇੰਨਾ ਕੁਛ ਹਾਸਲ ਕਰ ਲਿਆ, ਅਤੇ ਫਿਰ ਉਦੋਂ ਬਾਅਦ ਜਦੋਂ ਕੁੜੀ ਜਵਾਨ ਹੁੰਦੀ ਹੈ, ਅਕਸਰ ਇਹ ਗੱਲਾਂ ਹੁੰਦੀਆਂ ਨੇ ਕੁੜੀ ਦਾ ਵਿਆਹ ਕਰਨਾ ਗਾ, ਅਤੇ ਤੁਹਾਨੂੰ ਘਰਦਿਆਂ ਨੇ ਇਹ ਆਖਿਆ ਵੀ ਤੇਰਾ ਵਿਆਹ ਕਰਨਾ ਗਾ, ਵੀ ਹੁਣ ਤਾਂ ਤੈਨੂੰ ਕਬੱਡੀ ਛੱਡਣੀ ਪਊਗੀ, ਅਤੇ ਤੁਸੀਂ ਘਰਦਿਆਂ ਨੂੰ ਆਖਿਆ ਵੀ ਮੈਂ ਮੁੰਡਾ ਉਹੀ ਦੇਖਾਂਗੇ, ਆਪਾਂ ਪਰਿਵਾਰ ਉਹੀ ਦੇਖਾਂਗੇ ਜਿਹੜਾ ਮੈਨੂੰ ਇਹ ਆਖੇ ਵੀ ਤੂੰ ਕਬੱਡੀ ਖੇਡ ਭਾਈ।
ਹਾਂਜੀ। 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 ਮੈਂ ਸਟੱਡੀ ਮੈਂ ਤੁਹਾਨੂੰ ਦੱਸਾਂ ਇਸ ਕਰਕੇ ਨਹੀਂ ਕੀਤੀ ਕਿ ਉਹ ਨਾ ਕਹਿੰਦੇ ਸੀ ਵੀ ਕਾਲਜ ਆਉਣਾ ਪੈਣਾ ਤੁਹਾਨੂੰ ਡੇਲੀ, ਜਾਂ ਫਿਰ ਤੁਹਾਨੂੰ ਜਿਹੜੇ ਵੀ ਆ ਪੇਪਰ ਵਗੈਰਾ ਜੋ ਵੀ ਉਹ ਤੁਹਾਨੂੰ ਦੇਣੇ ਪੈਣੇ, ਅਤੇ ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਆਪਦਾ ਇੱਕ ਮੈਚ ਵੀ ਇਹਨਾਂ ਕਰਕੇ ਮਿਸ ਕਰਾਂ।
ਹੂੰ ਹੂੰ। ਅੱਛਾ।
ਐਡਮਿਸ਼ਨ ਵੀ ਲਈ ਆ, ਦੋ ਵਾਰ ਐਡਮਿਸ਼ਨ ਲਈ ਆ, ਸਾਲ ਸਾਲ ਮਿਸ ਕਰ ਲਿਆ, ਬਟ ਮੈਂ ਉਹ ਚੀਜ਼ ਵੱਲ ਗਈ ਨਹੀਂ,
ਅੱਛਾ, ਤੁਸੀਂ ਪੜ੍ਹਾਈ ਹੀ ਆਪਦੀ ਵਿੱਚ ਛੱਡਤੀ।
ਪੜ੍ਹਾਈ ਵਿੱਚੇ ਛੱਡ ਦਿੱਤੀ।
ਅੱਛਾ ਅੱਛਾ ਫਿਰ- ਹਾਂ।
ਅਤੇ ਅਤੇ ਤਾਏ ਵੱਡੇ ਤਾਇਆ ਜੀ ਮੰਮਾ ਨੂੰ ਕਹਿੰਦੇ ਵੀ ਹੁਣ ਆਪਾਂ ਕੁੜੀ ਵਿਆਹ ਦੀਏ, ਅਤੇ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਜਿੱਦਣ ਕੋਈ ਮੇਰੇ ਬਰਾਬਰ ਆ ਕੇ ਡੰਡ ਮਾਰ ਜੂਗਾ ਨਾ, ਮੈਂ ਉਹਦੇ ਨਾਲ ਵਿਆਹ ਕਰਾ ਲੂੰਗੀ।
ਅੱਛਾ ਅੱਛਾ, ਇਹ ਗੱਲ ਵੀ ਹੋਈ ਵੀ ਤੈਨੂੰ ਭਾਈ ਕਬੱਡੀ ਛੱਡਣੀ ਪੈਣੀ ਆ, ਤੁਹਾਡੇ ਘਰਦਿਆਂ ਨੇ ਆਖਿਆ ਵੀ ਤੇਰਾ ਹੁਣ ਵਿਆਹ ਕਰਨਾ ਗਾ।
ਅਤੇ ਹਾਂ ਉਹ ਤਾਂ ਹਾਂ ਉਹ ਤਾਂ ਕਹਿੰਦੇ ਸੀ ਵੀ ਇੱਥੇ ਤਾਂ ਤੂੰ ਮੌਜਾਂ ਮਾਣਦੀ ਆ ਸਾਡੇ ਸਿਰ 'ਤੇ, ਵੀ ਤੂੰ ਮੁੰਡਿਆਂ ਵਾਲਾ ਹੀ ਤੇਰਾ ਸਾਰਾ ਸਿਸਟਮ ਹੋਇਆ ਪਿਆ ਵਾ, ਵੀ ਕੋਈ ਨਹੀਂ ਤੈਨੂੰ ਰੋਕ ਟੋਕ ਹੈ ਨਾ, ਵੀ ਮੈਂ ਵੀ ਕਬੱਡੀ ਖੇਡਦੀ ਹਾਂ ਜੇ ਵੋ, ਵੀ ਅੱਗੇ ਵੀ ਜਦੋਂ ਤੂੰ ਅੱਗੇ ਖੇਡਣ ਵਾਸਤੇ ਅੱਗੇ ਪਰਿਵਾਰ ਨੇ ਤੈਨੂੰ ਕਿਸੇ ਨੇ ਸਹਿਯੋਗ ਨਹੀਂ ਦੇਣਾ ਹੈਗਾ ਵੀ ਨਹੀਂ ਖੇਡਣ, ਜਦੋਂ ਵਿਆਹੀ ਜਾਏਂਗੀ ਫਿਰ ਨਹੀਂ ਤੈਨੂੰ ਖੇਡਣ ਦੇਣਾ ਹੈਗਾ।
ਹੂੰ। ਜਦੋਂ ਵਿਆਹੀ ਜਾਏਂਗੀ। ਅੱਛਾ। ਹੂੰ।
ਅਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਨਹੀਂ, ਮੈਂ ਮਤਲਬ ਕਿ ਕੋਈ ਗੱਲ ਨਹੀਂ, ਕਾਫੀ ਟਾਈਮ ਟਾਲਦੇ ਰਹਿੰਦੇ ਹਾਂ ਉਸ ਗੱਲ ਨੂੰ ਕਿ ਨਹੀਂ ਵਿਆਹ ਕਰਵਾਉਣਾ, ਨਹੀਂ ਵਿਆਹ ਕਰਵਾਉਣਾ।
ਅੱਛਾ, ਤੁਸੀਂ ਆਪਦੇ ਘਰਦਿਆਂ ਨੂੰ ਕਹਿ ਦਿੰਦੇ ਹੋ?
ਹਾਂ, ਅਤੇ ਇੱਕ ਮੇਰਾ ਤਾਇਆ, ਮੈਂ ਵੀਰ ਆ ਮੇਰਾ, ਤਾਏ ਦਾ ਬੇਟਾ ਆ, ਉਹ ਕਹਿੰਦਾ ਸੀ ਕਿ ਇਹਨੂੰ ਆਪਾਂ ਭੂਆ ਹੀ ਬਣਾ ਲੈਣਾ ਪਿੰਡ ਦੀ, ਵੀ ਆਪ ਵਿਆਹ ਹੀ ਨਹੀਂ ਕਰਨਾ ਆਪਾਂ।
ਹੂੰ। <laughs> ਅੱਛਾ, ਵੀ ਇਹਦਾ ਵਿਆਹ ਹੀ ਨਹੀਂ ਕਰਨਾ। ਅੱਛਾ।
ਅਤੇ ਇੱਦਾਂ ਬਸ ਹਾਸੀਆਂ ਖੇਡੀਆਂ। ਬਾਅਦ ਵਿੱਚ ਚਲੋ ਮੈਨੂੰ ਫੈਮਿਲੀ ਬਹੁਤ ਵਧੀਆ ਮਿਲੀ ਮੇਰੀ, ਇਨ ਲੋ ਜਿਹੜੇ ਨੇ ਮੇਰੇ, ਹਾਂ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ।
ਹਾਂ। ਜਿਹੜਾ ਤੁਹਾਡੇ ਪਤੀ ਹੁੰਦੇ ਆ ਤੁਸੀਂ ਹੋਣ ਵਾਲੇ, ਉਹਨਾਂ ਨੂੰ ਤੁਸੀਂ ਇਹ ਗੱਲ ਕਹਿ ਦਿੰਦੇ ਵੀ ਮੈਂ ਤਾਂ ਵਿਆਹ ਤੋਂ ਬਾਅਦ ਕਬੱਡੀ ਖੇਡਣੀ ਆ, ਉਹ ਕੀ ਗੱਲ ਹੁੰਦੀ ਆ?
ਮਤਲਬ ਕਿ ਮੈਂ ਨਾ ਆਪਦੇ ਘਰੇ ਤਾਂ ਪਹਿਲਾਂ ਤੋਂ ਇਹ ਗੱਲ ਕੀਤੀ ਸੀ ਕਿ ਮੈਂ ਵੀ ਸਹੁਰੇ ਜਾ ਕੇ ਵੀ ਕਬੱਡੀ ਖੇਡੂੰਗੀ, ਨਹੀਂ ਮੈਂ ਵਿਆਹ ਨਹੀਂ ਕਰਾਉਂਦੀ।
ਹੂੰ। ਅੱਛਾ।
ਵੀ ਜੇ ਉਹ ਮੈਨੂੰ ਕਹਿਣਗੇ ਵੀ ਆਪਾਂ ਨਹੀਂ ਹੈ ਨਾ, ਤਾਂ ਮੈਂ ਉਹਨਾਂ ਨੂੰ ਇਹ ਸਾਫ਼ ਸਾਫ਼ ਮਨ੍ਹਾ ਕਰ ਦੂੰਗੀ ਕਿ ਮੈਂ ਵਿਆਹ ਨਹੀਂ ਕਰਾਉਣਾ।
ਹਾਂ। ਅੱਛਾ।
ਅਤੇ ਮੁੜ ਕੇ ਚਲੋ ਮੈਂ ਆਪਦੇ ਹਸਬੈਂਡ ਨੂੰ ਜਦੋਂ ਰਿਸ਼ਤਾ ਆਉਂਦਾ ਆ ਹੈ ਨਾ, ਤਾਂ ਮੈਂ ਆਪਦੇ ਹਸਬੈਂਡ ਨੂੰ ਪਹਿਲਾਂ ਕਹਿ ਦਿੰਦੀ ਸਾਰੀ ਫੈਮਿਲੀ ਦੇ ਵਿੱਚ ਹੀ ਕਿ ਮੈਂ ਕਬੱਡੀ ਖੇਡਣੀ ਆ।
ਹਾਂ।
ਵੀ ਮੈਂ ਉਹ ਨਹੀਂ ਛੱਡਣੀ ਹੈਗੀ, ਵੀ ਮੈਂ ਕਬੱਡੀ ਖੇਡਾਂਗੀ।
ਅੱਛਾ। ਅੱਛਾ। ਹੂੰ।
ਅਤੇ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂਜੀ, ਉਹ ਨਾ ਮੇਰਾ ਸਹੁਰਾ ਪਰਿਵਾਰ ਜਿਹੜਾ ਸਾਰੇ ਆ ਨਾ, ਉਹ ਸਹਿਮਤ ਹੋ ਜਾਂਦੇ, ਉਹ ਕਹਿੰਦੇ ਸਾਨੂੰ ਕੋਈ ਚੱਕਰ ਨਹੀਂ, ਫਿਰ ਕੀ ਸਾਡੇ ਘਰ ਇੱਕ ਹੋਰ ਭਲਵਾਨ ਆ ਜਾਊਗਾ।
ਹਾਂ।
ਅਤੇ ਉਹਨਾਂ ਨੇ ਮੈਨੂੰ ਨਹੀਂ ਮਨ੍ਹਾ ਕੀਤਾ ਖੇਡਣ ਤੋਂ।
ਅੱਛਾ, ਤੇ ਇਹ ਬਹੁਤ ਵੱਡੀ ਗੱਲ ਰਹੀ ਕਿ ਉਹਨਾਂ ਨੇ ਤੁਹਾਨੂੰ ਮਨ੍ਹਾ ਨਹੀਂ ਕੀਤਾ। ਅੱਛਾ ਭੈਣੇ, ਜਦੋਂ ਫਿਰ ਵਿਆਹ ਕੇ ਜਾਂਦੇ ਹੋ ਉਹ ਪਰਿਵਾਰ ਦੇ ਵਿੱਚ, ਤੇ ਉੱਥੇ ਜਾ ਕੇ ਕਿਹੋ ਜਿਹਾ ਮਾਹੌਲ, ਕਿਉਂਕਿ ਇੱਕ ਕਬੱਡੀ ਦੇ ਪਲੇਅਰ ਲਈ ਉਹਦੀ ਵਰਜਿਸ਼ ਜ਼ਰੂਰੀ ਹੁੰਦੀ ਆ, ਹੈ ਨਾ, ਉਹਦੀ ਡਾਈਟ ਜ਼ਰੂਰੀ ਹੁੰਦੀ ਆ, ਜਿਹੜਾ ਰਗੜਾ ਤਿਆਰ ਕਰਦੇ ਹੋ ਤੁਸੀਂ, ਹੈ ਨਾ, ਜਾਂ ਪੀਂਦੇ ਹੋ ਜਾਂ ਡੰਡ ਮਾਰਦੇ ਹੋ, ਤੇ ਫਿਰ ਜਦੋਂ ਉੱਥੇ ਨਵੇਂ ਨਵੇਂ ਵਿਆਹ ਕੇ ਜਾਂਦੇ ਹੋ, ਵਿਆਹ ਵਿਆਹ ਦੇ ਪਹਿਲੇ ਦਿਨ ਹੁੰਦੇ ਆ, ਤੇ ਫਿਰ ਉੱਥੇ ਉਹ ਕੰਮ ਉਵੇਂ ਚੱਕ ਕੇ ਰੱਖਦੇ ਹੋ?
ਹਾਂਜੀ। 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 ਹਾਂਜੀ ਹਾਂਜੀ, ਉਹ ਤਾਂ ਫਿਰ ਤੁਹਾਨੂੰ ਪਤਾ ਹੁਣ ਡਾਈਟ ਥੋੜ੍ਹੀ ਪਿੱਛੇ ਪੈਣ ਦੇਣੀ ਸੀ, ਡਾਈਟ ਤਾਂ ਨਾਲ ਨਾਲ ਕਵਰ ਕਰਨੀ ਪੈਂਦੀ ਆ।
ਹਾਂ। ਅੱਛਾ, ਕੋਈ ਕਿੱਸਾ ਇਹੋ ਜਿਹਾ ਹੋਵੇ ਤੁਸੀਂ ਨਵੇਂ ਨਵੇਂ ਤਾਜ਼ੇ ਤਾਜ਼ੇ ਵਿਆਹ ਕੇ ਗਏ ਹੋ ਤੇ ਤੁਸੀਂ ਪਹਿਲੇ ਦਿਨ ਹੀ ਆਪਣਾ ਘੋਟਣਾ ਚੱਕ ਲਿਆ ਹੋਵੇ ਤੇ ਤੁਸੀਂ ਰਗੜਾ ਤਿਆਰ ਕਰਨ ਲੱਗੇ ਹੋ ਤੇ ਜਾਂ ਤੁਸੀਂ ਡੰਡ ਮਾਰਨ ਲੱਗੇ ਹੋ, ਚੂੜਾ ਤੁਹਾਡੇ ਬਾਹਾਂ 'ਚ ਪਾਇਆ ਹੋਵੇ, ਉਹ ਇੱਕ ਵੀ ਇਹੋ ਜਿਹਾ ਮਾਹੌਲ ਬਣਿਆ ਹੋਵੇ?
ਨਹੀਂ। ਹਾਂਜੀ। ਹਾਂਜੀ, ਨਹੀਂ ਨਹੀਂ, ਮੇਰੇ ਕੋਲ ਨਾ ਉਹਨਾਂ ਨੇ ਮੈਨੂੰ ਕਿਸੇ ਚੀਜ਼ ਤੋਂ ਰੋਕਿਆ ਹੀ ਨਹੀਂ ਵੀ ਸਾਰੇ ਬਹੁਤ ਵਧੀਆ ਉਹਨਾਂ ਨੇ ਸਹਿਯੋਗ ਦਿੱਤਾ। ਡਾਈਟ ਦਾ ਵੀ ਉਹ ਆਪ ਹੀ ਕਵਰ ਕਰ ਦਿੰਦੇ ਸੀ ਕਈ ਵਾਰ, ਅਤੇ ਰਗੜਾ ਤਾਂ ਚਲੋ ਮੈਂ ਹੀ ਲਾਉਂਦੀ ਹਾਂ ਆਪਦੇ ਘਰੇ ਉੱਧਰ ਵੀ।
ਅੱਛਾ।
ਅਤੇ ਹਾਂਜੀ ਵੀ।
ਅੱਛਾ, ਸਹੁਰੇ ਜਾਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਇਹ ਤੁਸੀਂ ਆਪਦੀ ਮਿਹਨਤ ਜਾਰੀ ਕਰਤੀ ਸੀ?
ਕੋਈ ਇਹੀ ਬਾਰਾਂ ਤੇਰਾਂ ਦਿਨਾਂ ਬਾਅਦ।
ਅੱਛਾ।
ਹਾਂਜੀ, ਬਾਰਾਂ ਤੇਰਾਂ ਤੇਰਾਂ ਦਿਨਾਂ ਬਾਅਦ ਮੈਂ ਆਪਣੀ ਪ੍ਰੈਕਟਿਸ ਸ਼ੁਰੂ ਸ਼ੁਰੂ ਕਰ ਦਿੱਤੀ ਸੀ ਅਤੇ ਮੈਚ ਥੋੜ੍ਹੇ ਟਾਈਮ ਬਾਅਦ ਖੇਡੇ ਸੀ, ਚਾਰ ਚਾਰਾਂ ਕੁ ਮੰਥ ਚਾਰ ਕੁ ਮੰਥ ਬਾਅਦ ਮੈਚ ਖੇਡੇ।
ਅੱਛਾ, ਫਿਰ ਉਹ ਪ੍ਰੈਕਟਿਸ ਕਿੱਥੇ ਕਰਦੇ ਸੀ ਜਿਹੜੀ ਤੁਸੀਂ ਡੰਡ ਲਾਉਣੇ ਸੀ ਜਾਂ?
ਜਦੋਂ ਮੈਂ ਵਿਆਹੀ ਜਾਂਦੀ ਹਾਂ ਤਾਂ ਫਿਰ ਪ੍ਰੈਕਟਿਸ ਤਾਂ ਬਾਹਰ ਤਾਂ ਥੋੜ੍ਹਾ ਔਖਾ ਹੋ ਜਾਣਾ ਸੀ, ਥੋੜ੍ਹਾ ਏਰੀਆ ਸਾਡਾ ਉੱਧਰ ਪੈ ਜਾਂਦਾ ਵੀ ਨਹੀਂ, ਉੱਧਰ ਵੀ ਕੁੜੀਆਂ ਦਾ ਇਵੇਂ ਸਿਸਟਮ ਨਹੀਂ ਸੀ ਬਾਹਰ ਅੰਦਰ ਜਾਣਾ, ਅਤੇ ਮੈਂ ਫਿਰ ਪ੍ਰੈਕਟਿਸ ਆਪਦੇ ਘਰ ਹੀ ਕਰਦੀ ਹਾਂ।
ਅੱਛਾ।
ਹਾਂਜੀ, ਘਰੇ ਪ੍ਰੈਕਟਿਸ ਲਾਈ ਦੀ ਆ।
ਅੱਛਾ, ਫਿਰ ਜਦੋਂ ਤੁਸੀਂ, ਤੁਹਾਡੇ ਸੱਸ ਸਹੁਰਾ ਹੈਗੇ ਆ?
ਹਾਂਜੀ, ਸੱਸ ਸਹੁਰਾ ਦੋਨੋਂ ਨੇ।
ਅੱਛਾ, ਜਦੋਂ ਤੁਹਾਡੇ ਸੱਸ ਸਹੁਰਾ ਆਪਦੀ ਨੂੰਹ ਨੂੰ ਡੰਡ ਮਾਰਦੇ ਦੇਖਦੇ ਆ ਜਾਂ ਪ੍ਰੈਕਟਿਸ ਕਰਦੇ ਦੇਖਦੇ ਆ ਘਰ ਦੇ ਵਿੱਚ ਹੀ, ਤੇ ਫਿਰ ਉਦੋਂ ਕਿਹੋ ਜਿਹਾ ਮਾਹੌਲ ਬਣਦੇ ਆ, ਉਹ ਖੁਸ਼ ਹੁੰਦੇ ਆ ਤੁਹਾਨੂੰ ਦੇਖ ਕੇ?
ਹਾਂ, ਉਹ ਤਾਂ ਮਤਲਬ ਕਿਵੇਂ ਦੇ ਆ, ਉਹ ਸਗੋਂ ਆਪ ਕਹਿ ਦਿੰਦੇ ਆ ਵੀ ਤੁਸੀਂ ਮਿਹਨਤ ਕਿਉਂ ਨਹੀਂ ਕਰਦੇ ਪਏ, ਆਪਦੀ ਮਿਹਨਤ ਲਾਓ ਜਾ ਕੇ।
ਅੱਛਾ।
ਅਤੇ ਜੇ ਪੌੜੀਆਂ ਵਗੈਰਾ ਲਾਉਣ ਡੇ ਹੋਏ ਤਾਂ ਉਹ ਕਹਿੰਦੇ ਇਹ ਮਤਲਬ ਹਾਸੀਆਂ ਖੇਡੀਆਂ ਵਿੱਚ ਕਈ ਵਾਰੀ ਵੀ ਕਹਿੰਦੇ ਸਾਡੀਆਂ ਪੌੜੀਆਂ ਨਾ ਟੁੱਟ ਜਾਣ।
<laughs>
ਅਤੇ ਉੱਦਾਂ ਨਹੀਂ, ਉਹਨਾਂ ਨੇ ਕਦੀ ਨਹੀਂ ਰੋਕਿਆ, ਸਗੋਂ ਆਪ ਉਠਾ ਕੇ ਵੀ ਕਹਿ ਦਿੰਦੇ ਆ ਕਿ ਤੁਸੀਂ ਮਿਹਨਤ ਲਾਉਣ ਵਾਸਤੇ ਜਾਓ ਅਤੇ ਆਪਦਾ ਤਕੜਾ ਖੇਡੋ, ਵੀ ਇਹ ਨਾ ਕੋਈ ਕਹਿ ਦੇ ਕਿ ਵੀ ਪਹਿਲਾਂ ਤਕੜੀ ਸੀ ਚਾਹੇ ਹੁਣ ਮਾੜੀ ਹੋ ਗਈ, ਚਾਹੇ ਹੁਣ ਮਾੜੀ ਸੀ ਪਹਿਲਾਂ ਤਕੜੀ ਸੀ।
ਅੱਛਾ, ਤੁਸੀਂ ਦੱਸਦੇ ਹੋ ਭੈਣੇ ਵੀ ਤੁਸੀਂ ਆਪਣੀ ਕਬੱਡੀ ਦਾ ਪਹਿਲਾ ਮੈਚ ਸਹੁਰੇ ਪਿੰਡ 'ਚ ਖੇਡਦੇ ਹੋ, ਹਲੇ ਤੁਹਾਡਾ ਤਾਜ਼ਾ ਤਾਜ਼ਾ ਵਿਆਹ ਹੋਇਆ ਹੁੰਦਾ, ਉਹ ਕੀ ਗੱਲ ਹੁੰਦੀ ਆ?
ਜਦੋਂ ਸਹੁਰੇ ਪਿੰਡ ਮੈਚ ਹੁੰਦਾ ਆ ਤਾਂ ਪਹਿਲਾਂ ਤਾਂ ਥੋੜ੍ਹਾ ਨਹੀਂ ਸੀ ਵੀ ਨਹੀਂ, ਥੋੜ੍ਹਾ ਮਨ ਵਿੱਚ ਵੀ ਵੀ ਨਹੀਂ ਰਹਿਣ ਦਿੰਦੇ ਹਾਂ ਵੀ ਲੋਕ ਕੀ ਕਹਿਣਗੇ।
ਹੂੰ। ਹੂੰ।
ਫਿਰ ਹਸਬੈਂਡ ਕਹਿੰਦੇ ਆ ਕਿ ਕੋਈ ਨਾ, ਸਾਰੀਆਂ ਕੁੜੀਆਂ ਨੇ ਆਉਣਾ ਖੇਡਣ ਵਾਸਤੇ, ਤੂੰ ਵੀ ਖੇਡ ਲੈ ਕੋਈ ਨਾ। ਮੈਨੂੰ ਪੁੱਛਦੇ ਆ ਤੇਰੀ ਕਿੱਟ ਤੇਰੇ ਕੋਲ ਆ ਕੋਈ ਨਾ, ਵੀ ਤੂੰ ਸੈੱਟ ਆ ਪਾ ਲੇਂਗੀ ਕਬੱਡੀਆਂ?
ਅੱਛਾ।
ਮੈਂ ਕਿਹਾ ਹਾਂ ਮੈਂ ਪਾ ਲੂੰ ਕੋਈ ਨਾ। ਫਿਰ ਸਾਰੇ ਪਿੰਡ ਸਹੁਰੇ ਪਿੰਡ ਵੀ ਸਾਰੇ ਉਹਦੇ ਵਿੱਚ ਖੇਡਦੀ ਹਾਂ, ਸਹੁਰੇ ਪਿੰਡ ਮੈਂ ਖੇਡਦੀ ਹਾਂ ਮੈਚ, ਅਤੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗਦਾ ਵੀ ਇਹ ਸਾਡੇ ਪਿੰਡ ਦੀ ਨੂੰਹ ਆ।
ਹੂੰ। ਅੱਛਾ,
ਅਤੇ ਹੁਣ ਸੈਕਿੰਡ ਵਾਰ ਹੋਇਆ ਸੀ ਮੈਚ, ਦੂਜੀ ਵਾਰ ਹੋਇਆ ਦੂਜੇ ਸਾਲ, ਅਤੇ ਹੁਣ ਤਾਂ ਸਾਰਿਆਂ ਨੂੰ ਬੜਾ ਜ਼ਿਆਦਾ ਇਹ ਸੀ ਵੀ ਇਹ ਸਾਡੇ ਪਿੰਡ ਖੇਡੂਗੀ, ਸਾਰੇ ਜਾਣੇ ਬਹੁਤ ਜਾਣੇ ਵੇਖਣ ਵਾਸਤੇ ਵੀ ਆਏ ਹੋਏ ਸੀ।
ਵੀ ਇਹ ਸਾਡੇ ਪਿੰਡ ਦੀ ਨੂੰਹ ਆ।
ਹਾਂਜੀ, ਇਹ ਸਾਡੇ ਪਿੰਡ ਦੀ ਨੂੰਹ ਆ।
ਅੱਛਾ ਭੈਣੇ, ਜਦੋਂ ਪਹਿਲਾ ਮੈਚ ਸਹੁਰੇ ਪਿੰਡ ਤੁਸੀਂ ਹਲੇ ਤਾਜ਼ਾ ਤਾਜ਼ਾ ਵਿਆਹ ਹੋਇਆ ਸੀ, ਸਾਰਾ ਪਿੰਡ ਤੁਹਾਨੂੰ ਗਰਾਊਂਡ ਦੇ ਵਿੱਚ ਦੇਖਦਾ ਗਾ ਵੀ ਉਹਨਾਂ ਦੀ ਨੂੰਹ ਆ ਭਾਈ ਇਹ ਜਿਹੜੀ ਰੇਡ ਰੇਡਾਂ ਪਾ ਰਹੀ ਆ, ਹਨਾ?
ਹਾਂਜੀ। ਹਾਂਜੀ।
ਤੇ ਫਿਰ ਉਦੋਂ ਬਾਅਦ ਜਦੋਂ ਉਹ ਮੈਚ ਖਤਮ ਹੁੰਦਾ ਤਾਂ ਤੁਹਾਡੇ ਸਹੁਰੇ ਪਰਿਵਾਰ ਨੂੰ ਉਹ ਸਹੁਰੇ ਸਹੁਰੇ ਪਿੰਡ ਦੇ ਲੋਕ ਕੀ ਕਹਿੰਦੇ ਵੀ ਅੱਜ ਤੁਹਾਡੀ ਨੂੰਹ ਦੇਖੀ ਬਾਈ ਵਧੀਆ ਕਬੱਡੀ ਖੇਡਦੀ ਆ, ਇਹੋ ਜਿਹੀਆਂ ਗੱਲਾਂ ਹੋਈਆਂ?
ਨਹੀਂ, ਮੇਰੇ ਤੱਕ ਤਾਂ ਨਹੀਂ ਆਈਆਂ, ਬਟ ਮੈਨੂੰ ਇੱਕ ਦੋ ਜਾਣੇ ਕਹਿ ਕੇ ਗਏ ਕਿ ਭਾਬੀ ਜੀ ਤੁਸੀਂ ਕਬੱਡੀ ਖੇਡਦੇ ਹੋ, ਵੀ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਸੀ, ਹੈ ਨਾ।
ਹਾਂ ਹਾਂ।
ਅਤੇ ਵੀ ਹੁਣ ਆਪਾਂ ਵੀ ਵੇਖਣ ਜਾਇਆ ਕਰਾਂਗੇ। ਪਹਿਲਾਂ ਕੁੜੀਆਂ ਨੂੰ ਜਾਣ ਨਹੀਂ ਸੀ ਦਿੰਦੇ ਮੈਚ ਵੇਖਣ ਵਾਸਤੇ, ਵੀ ਹੁਣ ਆਪਾਂ ਤੁਹਾਨੂੰ ਹਰ ਸਾਲ ਵੇਖਣ ਵਾਸਤੇ ਜਾਇਆ ਕਰਾਂਗੇ ਉੱਥੇ, ਵੀ ਮੈਚ ਵੇਖਣ ਵਾਸਤੇ ਜਾਇਆ ਕਰਾਂਗੇ।
ਅੱਛਾ, ਮੈਚ ਦੇਖਣ ਆਇਆ ਕਰਾਂਗੇ।
ਹਾਂਜੀ।
ਅੱਛਾ, ਸਹੁਰੇ ਪਿੰਡ ਨੇ ਤੁਹਾਡਾ ਮਾਣ ਕਰਿਆ ਜਾਂ ਤੁਹਾਨੂੰ ਹੌਸਲਾ ਦਿੱਤਾ ਵੀ ਚੰਗਾ ਖੇਡਦੀ ਆ ਤੂੰ, ਜਾਂ ਉਹਨਾਂ ਨੇ ਇਹ ਆਖਿਆ ਵੀ ਨਹੀਂ ਖੇਡਣਾ ਨਹੀਂ ਚਾਹੀਦਾ ਸੀ, ਇਹਨਾਂ ਦੀ ਨਵੀਂ ਨਵੀਂ ਨੂੰਹ ਸੀ, ਨਵਾਂ ਨਵਾਂ ਵਿਆਹ ਹੋਇਆ ਸੀ, ਵੀ ਅਸੀਂ ਤਾਂ ਪਹਿਲਾਂ ਕਦੇ ਸੁਣਿਆ ਹੈ ਨਹੀਂਗਾ ਵੀ ਨੂੰਹ ਕਿਸੇ ਦੀ ਕਬੱਡੀ ਖੇਡਦੀ ਹੋਵੇ?
ਹਾਂ। ਨਹੀਂ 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 ਨਹੀਂ, ਉਹਨਾਂ ਦੇ ਮਾਇੰਡ ਵਿੱਚ ਮੈਨੂੰ ਮੇਰੇ ਹਿਸਾਬ ਨਾਲ ਤਾਂ ਨਹੀਂ ਕਿਸੇ ਦੇ ਮਾਇੰਡ ਵਿੱਚ ਵੀ ਇਵੇਂ ਦੀ ਗੱਲ ਸੀ। ਸਾਰਿਆਂ ਨੇ ਸਪੋਰਟ ਹੀ ਕੀਤੀ ਮੇਰੀ ਉੱਥੇ ਵੀ।
ਅੱਛਾ, ਸਹੁਰੇ ਪਿੰਡ ਨੇ ਤੁਹਾਡੀ ਸਪੋਰਟ ਕਰੀ ਹੈ।
ਹਾਂ, ਵਧੀਆ। ਹਾਂਜੀ ਹਾਂਜੀ, ਉਹਨਾਂ ਨੇ ਵੀ ਮਤਲਬ ਪੂਰਾ ਸਾਥ ਦਿੱਤਾ ਕਿਸੇ ਨੇ।
ਅੱਛਾ, ਕਦੇ ਇਹੋ ਜਿਹਾ ਵਾਕਿਆ ਹੋਇਆ ਹੋਵੇ ਭੈਣੇ, ਤੁਸੀਂ ਅੰਦਰ ਡੰਡ ਮਾਰਦੇ ਹੋ ਤੇ ਬਾਹਰ ਤੁਹਾਡੀ ਸੱਸ ਕੋਲੇ ਕੋਈ ਜਨਾਨੀ ਆਈ ਹੋਵੇ ਤੇ ਉਹ ਪੁੱਛਦੀ ਹੋਵੇ ਤੁਹਾਡੀ ਨੂੰਹ ਕਿੱਥੇ ਆ, ਤੇ ਉਹ ਕਹਿੰਦੀ ਹੋਵੇ ਕਿ ਉਹ ਅੰਦਰ ਡੰਡ ਮਾਰ ਰਹੀ ਹੈ, ਪ੍ਰੈਕਟਿਸ ਕਰਦੀ ਹੈ, ਇਹੋ ਜਿਹੀ ਗੱਲ ਹੋਈ ਕਦੇ
<laughs> ਨਹੀਂ ਨਹੀਂ।
ਜਾਂ ਲੁੱਕ ਕੇ ਲਾਉਂਦੇ ਹੋ?
ਨਹੀਂ ਨਹੀਂ, ਮਿਹਨਤ ਮਤਲਬ ਥੋੜ੍ਹਾ ਜਦੋਂ ਦਿਨ ਛਿਪ ਜਾਂਦਾ ਹੈ ਨਾ, ਫਿਰ ਲਾਈ ਦੀ ਆ ਮਿਹਨਤ।
ਹਾਂ। ਅੱਛਾ, ਦਿਨ ਖੜੇ ਨਹੀਂ ਲਾਉਂਦੇ ਤੁਸੀਂ?
ਨਹੀਂ, ਦਿਨ ਖੜੇ ਨਹੀਂ।
ਕਦੇ ਹੋਇਆ ਐਸਾ ਵਾਕਿਆ ਕਿ ਕੋਈ ਆਇਆ ਹੋਵੇ ਬਾਹਰੋਂ ਤੇ ਤੁਸੀਂ ਅੰਦਰ ਡੰਡ ਮਾਰ ਰਹੇ ਹੋ ਜਾਂ ਪ੍ਰੈਕਟਿਸ ਕਰ ਰਹੇ ਹੋ, ਜਦੋਂ ਨਵਾਂ ਨਵਾਂ ਵਿਆਹ ਹੋਇਆ ਹੋਵੇ, ਮੈਚ ਵੀ ਨਾ ਖੇਡਿਆ ਹੋਵੇ ਪਹਿਲਾਂ ਪਿੰਡ 'ਚ?
ਹਾਂਜੀ। ਨਹੀਂ, ਇਵੇਂ ਦਾ ਤਾਂ ਨਹੀਂ ਵੈਸੇ ਹੋਇਆ ਨਹੀਂ ਆ, ਬਟ ਨਾਨੀ ਜੀ ਨੇ, ਨਾਨੀ ਜੀ ਜਿਹੜੇ ਮੇਰੇ ਸਹੁਰੇ ਸਾਈਡ, ਅਤੇ ਉਹ ਬੋਲਦੇ, ਕੀ ਗੱਲ ਭਲਵਾਨਾ ਅੱਜ ਤੂੰ ਮਿਹਨਤ ਨਹੀਂ ਲਾਉਣੀ ਹੈਗੀ?
ਅੱਛਾ।
ਫਿਰ ਉਹ ਮੇਰੇ ਨਾਲ, ਚੱਲ ਮੈਂ ਵੀ ਤੇਰੇ ਨਾਲ ਮਿਹਨਤ ਲਾਉਂਦੀ ਹਾਂ, ਚੱਲ ਲਾਈਏ ਆਪਾਂ।
ਅੱਛਾ, ਤੁਹਾਡੀ ਨਾਨੀ।
ਹਾਂ ਹਾਂਜੀ। ਅਤੇ
ਅੱਛਾ, ਮਤਲਬ ਤੁਹਾਨੂੰ ਸਹੁਰਾ ਪਰਿਵਾਰ ਹੀ ਇਹੋ ਜਿਹਾ ਮਿਲਿਆ ਜਿਹੜਾ ਤੁਹਾਨੂੰ ਕਬੱਡੀ ਖੇਡਣ ਤੋਂ ਰੋਕਦਾ ਹੀ ਨਹੀਂ, ਉਹ ਸਪੋਰਟ ਕਰਦਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਨਹੀਂ ਮੈਨੂੰ ਰੋਕਿਆ।
ਅੱਛਾ, ਅਸੀਂ ਦੇਖਿਆ ਤੁਸੀਂ ਵਿਆਹ ਹੋਇਆ ਹੋਇਆ ਤੇ ਤੁਸੀਂ ਰਗੜਾ ਵੀ ਬਣਾਉਣ ਲੱਗੇ ਹੋਏ ਹੋ, ਹਨਾ? ਤੇ ਉਹ ਇੰਸਟਾਗ੍ਰਾਮ ਤੇ ਤੁਸੀਂ ਵੀਡੀਓ ਵੀ ਪਾਈ ਆ, ਤੇ ਉਹ ਵਿਆਹ ਤੋਂ ਕਿੰਨੇ ਟਾਈਮ ਬਾਅਦ ਦੀ ਵੀਡੀਓ ਭੈਣੇ ਉਹ?
ਹਾਂਜੀ। ਹਾਂਜੀ। ਉਹ ਰਗੜੇ ਦੀ ਤਾਂ ਸ਼ਾਇਦ ਇੱਕ ਦੋ ਦਿਨ ਬਾਅਦ ਦੀ ਆ ਵੀਡੀਓ।
ਵਿਆਹ ਤੋਂ?
ਹਾਂਜੀ, ਕਿਉਂਕਿ ਉਹ ਡਾਈਟ ਤਾਂ ਆਪਾਂ ਕਵਰ ਕਰਨੀ ਹੁੰਦੀ ਆ, ਉਹ ਨਹੀਂ ਆਪਾਂ ਮਿਸ, ਡਾਈਟ ਨਹੀਂ ਮਿਸ ਕੀਤੀ, ਮਿਹਨਤ ਥੋੜ੍ਹਾ ਟਾਈਮ ਲਈ ਰੁਕ ਗਈ ਸੀ ਅਤੇ ਡਾਈਟ ਨਹੀਂ ਸੀ ਮਿਸ ਕੀਤੀ, ਉਹ ਫਿਰ ਨਾਲ ਦੀ ਨਾਲ ਹੀ ਚੱਲਦੀ ਆ।
ਹੂੰ। ਅੱਛਾ, ਸਹੁਰੇ ਜਾ ਕੇ ਵੀ ਤੁਸੀਂ ਡਾਈਟ ਆਪਦੀ ਛੱਡੀ ਹੈ ਨਹੀਂ, ਜਿਹੜਾ ਰਗੜਾ ਤਿਆਰ ਕਰਦੇ ਹੋ ਉਹ ਉੱਥੇ ਵੀ ਕਰਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੇ ਟਾਈਮ ਬਾਅਦ ਇਹ ਘੋਟਣਾ ਚੱਕ ਲਿਆ ਸੀ ਆਪਦੇ ਰਗੜੇ ਵਾਸਤੇ ਤੁਸੀਂ?
ਇੱਕ ਦੋ ਦਿਨ ਬਾਅਦ ਹੀ।
ਅੱਛਾ, ਫਿਰ ਸਾਰੇ ਖੁਸ਼ ਹੋਏ ਵੀ
ਹਾਂਜੀ। ਹਾਂ ਹਾਂਜੀ ਹਾਂਜੀ, ਉਹ ਤਾਂ ਉਹਨਾਂ ਨੂੰ ਪਤਾ ਹੀ ਸੀ ਵੀ ਚਲੋ ਵੀ ਕਰਦੇ ਆ, ਉਹਨਾਂ ਨੂੰ ਉਹਨਾਂ ਨੇ ਨਹੀਂ ਰੋਕਿਆ ਕਿਸੇ ਚੀਜ਼ ਤੋਂ।
ਅੱਛਾ, ਤੇ ਫਿਰ ਉਦੋਂ ਹੌਸਲਾ ਹੁੰਦਾ ਵੀ ਚਲੋ ਪਿਓ ਤਾਂ ਚੱਲ ਗਿਆ ਹਨਾ, ਜਿਹੜਾ ਇੰਨੀ ਸਪੋਰਟ ਕਰਦਾ ਸੀ, ਵੀ ਚੱਲ ਇੱਧਰ ਮਾਂ ਬਾਪ ਉਹੋ ਜਿਹੇ ਮਿਲ ਗਏ ਮੈਨੂੰ।
ਹਾਂਜੀ। ਹਾਂਜੀ ਹਾਂਜੀ, ਨਹੀਂ ਉੱਧਰ ਮੇਰੇ ਪਾਪਾ ਨੇ ਜਿਹੜੇ ਨਾ ਅ, ਮੇਰੇ ਸਹੁਰਾ ਸਾਹਿਬ ਹੈ ਨਾ, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ, ਉਹਨਾਂ ਨੇ ਕਦੀ ਨਹੀਂ ਰੋਕਿਆ ਮੈਨੂੰ ਕਿਸੇ ਚੀਜ਼ ਤੋਂ ਵੀ।
ਹੂੰ।
ਜੇ ਮੋਟਰਸਾਈਕਲ ਮੈਂ ਕ ਕੋਈ ਚੀਜ਼ ਕਹਿ ਦੇਵਾਂ ਨਾ, ਪਾਪਾ ਮੈਨੂੰ ਆਹ ਚੀਜ਼ ਲੈ ਦਿਓ, ਅਤੇ ਉਹ ਮੈਨੂੰ ਕਹਿ ਦਿੰਦੇ ਆ ਜਾ ਮੋਟਰਸਾਈਕਲ ਫੜ, ਜਾ ਜਾ ਕੇ ਲੈ ਆ।
ਅੱਛਾ।
ਅਤੇ ਮਤਲਬ ਉਹਨਾਂ ਨੇ ਨਹੀਂ ਮੈਨੂੰ ਰੋਕਿਆ, ਉਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਬਹੁਤ ਜ਼ਿਆਦਾ।
ਅੱਛਾ, ਜਦੋਂ ਫਿਰ ਭੈਣੇ ਤੁਸੀਂ ਮੈਚ ਜਿੱਤ ਕੇ ਆਉਂਦੇ ਹੋ, ਜਦੋਂ ਵਿਆਹ ਤੋਂ ਪਹਿਲੀ ਵਾਰ ਤੁਸੀਂ ਮੈਚ ਜਿੱਤਿਆ, ਉਹ ਜਿਹੜਾ ਸਹੁਰੇ ਪਿੰਡ ਮੈਚ ਖੇਡਿਆ ਸੀ ਉਹ ਜਿੱਤ ਲਿਆ ਸੀ ਤੁਸੀਂ?
ਹਾਂਜੀ। ਹਾਂਜੀ, ਉਹ ਮੈਚ ਜਿੱਤ ਲਿਆ ਸੀ।
ਅੱਛਾ, ਜਦੋਂ ਸਹੁਰੇ ਪਿੰਡ ਪਹਿਲਾਂ ਤੁਸੀਂ ਮੈਚ ਖੇਡਿਆ, ਉਹ ਜਿੱਤਿਆ ਤੇ ਉਹ ਮਾਣ ਸਨਮਾਨ ਆਪਦਾ ਘਰੇ ਲੈ ਕੇ ਆਏ, ਫਿਰ ਉਦੋਂ ਪਰਿਵਾਰ ਨੇ ਕਿਹੋ ਜਿਹਾ ਚਾਅ ਮਨਾਇਆ, ਸਹੁਰੇ ਪਰਿਵਾਰ ਨੇ ਤੁਹਾਡੇ ਨੇ?
ਹਾਂਜੀ। ਹਾਂ, ਉਹ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਚਲੋ ਵਧੀਆ ਖੇਡੇ ਹੋ ਹੈ ਨਾ, ਅਤੇ ਹੁਣ ਅਗਾਂਹ ਮੈਚ ਖੇਡੋ ਆਪਣਾ, ਵਧੀਆ ਤਕੜੇ ਹੋ ਕੇ ਖੇਡੋ ਅਤੇ ਬਸ।
ਅੱਛਾ, ਤੁਹਾਡੀ ਸੱਸ ਖੁਸ਼ ਖੁਸ਼ ਹੁੰਦੀ ਹੈ ਤੁਹਾਨੂੰ ਦੇਖ ਕੇ ਵੀ ਮੇਰੀ ਨੂੰਹ ਭਾਈ ਕਬੱਡੀਆਂ ਖੇਡ ਰਹੀ ਹੈ, ਜਦੋਂ ਆਨਲਾਈਨ ਮੈਚ ਚੱਲਦੇ ਆ ਕਿਤੇ ਮੈਚ ਤੁਸੀਂ ਖੇਡਣ ਗਏ ਹੋਵੋ ਤੇ ਮੈਚ ਚੱਲ ਰਿਹਾ ਹੋਵੇ?
ਹਾਂਜੀ, ਮੈਂ ਉਹੀ ਕਹਿੰਦੀ ਹਾਂ ਕਿ ਸ਼ਾਇਦ ਮੇਰੀ ਮੰਮਾ ਨੇ ਅੱਜ ਤੱਕ ਮੇਰਾ ਮੈਚ ਨਾ ਦੇਖਿਆ ਹੋਵੇ, ਬਟ ਸਹੁਰੇ ਪਰਿਵਾਰ ਨੂੰ ਉਹਨਾਂ ਨੂੰ ਇੰਨਾ ਜ਼ਿਆਦਾ ਚਾਅ ਹੁੰਦਾ ਆ, ਉਹ ਮੈਨੂੰ ਪਹਿਲਾਂ ਕਹਿਣਗੇ, ਮੈਚ ਖੇਡਣ ਤੋਂ ਪਹਿਲਾਂ ਉਹਨਾਂ ਦਾ ਫੋਨ ਆ ਜਾਂਦਾ ਆ ਕਿ ਅਮਨ ਤੇਰਾ ਮੈਂ ਉੱਧਰ ਅਮਨ ਕਹਿੰਦੇ ਆ, ਵੀ ਤੇਰਾ ਮੈਚ ਕਿੱਥੇ ਆ, ਸਾਨੂੰ ਲਿੰਕ ਸ਼ੇ ਸੈਂਡ ਕਰ ਦੇ ਵੀ ਆਪਾਂ ਦੇਖਣਾ।
ਹੂੰ।
ਫਿਰ ਸਾਰਾ ਪਰਿਵਾਰ ਦੇਖਦਾ ਵੀ ਆ। ਅਤੇ ਹਾਂਜੀ, ਸਾਰੇ ਜਾਣੇ ਵੇਖਦੇ।
ਅੱਛਾ।
ਉਹਨਾਂ ਨੇ ਮੈਨੂੰ ਪਹਿਲਾਂ ਆ ਕੇ ਦੱਸ ਦੇਣਾ ਹੁੰਦਾ ਆ, ਮੈਨੂੰ ਹਾਲੇ ਘੱਟ ਪਤਾ ਹੁੰਦਾ ਕਿ ਮੈਨੂੰ ਆਹ ਗਲਤੀ ਕੀਤੀ, ਉਹ ਪਹਿਲਾਂ ਮੈਨੂੰ ਦੱਸ ਦਿੰਦੇ ਤੂੰ ਐਵੇਂ ਕਰਕੇ ਅੱਜ ਤੈਨੂੰ ਇੰਨੇ ਜੱਫੇ ਸੀ ਜਾਂ ਇੰਨੀਆਂ ਤੂੰ ਰੇਡਾਂ, ਅੱਜ ਤੂੰ ਵਧੀਆ ਰਹਿ ਗਈ ਆ।
ਅੱਛਾ, ਇਹ ਕੌਣ ਕਹਿੰਦਾ, ਸੱਸ ਕਹਿੰਦੀ ਹੈ, ਸਹੁਰਾ ਕਹਿੰਦਾ ਇਹ?
ਸਹੁਰਾ ਵੀ ਕਹਿ ਦਿੰਦਾ ਹੈ, ਸੱਸ ਵੀ ਕਹਿ ਦਿੰਦੀ, ਨਨਾਣ ਨੇ ਉਹ ਵੀ ਕਹਿ ਦਿੰਦੇ ਨੇ।
ਅੱਛਾ, ਇਹ ਤਾਂ ਬਹੁਤ ਵੱਖਰੀ ਮਿਸਾਲ ਹੈ ਭੈਣੇ।
ਹਾਂਜੀ।
ਅੱਛਾ, ਕਦੇ ਇਹ ਹੋਇਆ ਵੀ ਤੁਸੀਂ ਮੈਚ ਖੇਡਣ ਗਏ ਹੋ ਤੇ ਪਿੱਛੋਂ ਕਿਸੇ ਨੇ ਪੁੱਛਿਆ ਵੀ ਤੁਹਾਡੀ ਨੂੰਹ ਕਿੱਥੇ ਆ?
ਹਾਂ, ਉਹ ਤਾਂ ਹੁਣ ਮੇਰੇ ਬਾਅਦੋਂ ਮੰਨ ਲਓ ਸਾਡੇ ਡੇਲੀ ਮੈਚ ਹੁੰਦੇ ਆ ਅਤੇ ਵੀ ਘਰੇ ਕੋਈ ਨਾ ਕੋਈ ਰਿਸ਼ਤੇਦਾਰ ਤਾਂ ਆਉਂਦਾ ਹੀ ਆ।
ਹੂੰ।
ਮਤਲਬ ਮੇਰੀ ਉੱਧਰ ਦੇ ਜਿਹੜੇ ਸਹੁਰੇ ਪਰਿਵਾਰ ਦੇ ਭੂਆ ਜੀ ਹੁਣੇ ਨੇ, ਮੈਨੂੰ ਉਹਨਾਂ ਵੀ ਉਹ ਬਹੁਤ ਵਧੀਆ, ਸਾਰੀ ਫੈਮਿਲੀ ਉਹਨਾਂ ਦੀ ਬਹੁਤ ਵਧੀਆ ਵਾ। ਉਹਨਾਂ ਨੇ ਵੀ ਕਦੀ ਨਹੀਂ, ਜਦੋਂ ਉਹ ਆਉਂਦੇ ਘਰ ਫਿਰ ਉਹ ਪੁੱਛਣਗੇ ਕਿੱਥੇ ਗਈ ਆ ਅੱਜ, ਮੈਚ ਖੇਡਣ ਗਈ ਆ? ਫਿਰ ਕਹਿਣਗੇ ਹਾਂ ਮੈਚ ਖੇਡਣ ਵਾਸਤੇ ਗਈ ਆ।
ਹੂੰ।
ਹਾਂਜੀ।
ਇੱਕ ਇਹ ਇਹ ਭੈਣੇ ਤੁਹਾਡਾ ਜਨੂੰਨ ਸੀ ਜਿਹੜਾ ਤੁਸੀਂ ਰੁਲ ਨਹੀਂ ਦਿੱਤਾ ਆਪਣੇ ਪਿਓ ਦੀ ਮੌਤ ਤੋਂ ਬਾਅਦ। ਜੇ ਅਹ, ਤੁਸੀਂ ਉਹ ਉ- ਉੱਥੇ ਹੀ ਛੱਡ ਦਿੰਦੇ ਜਦੋਂ ਪਿਓ ਮੁੱਕ ਗਿਆ ਸੀ ਵੀ ਚਲੋ ਹੁਣ ਖੇਡ ਛੱਡ ਦਿੰਦੇ ਹਨਾ, ਤਾਂ ਅੱਜ ਇਹ ਚੀਜ਼ਾਂ ਹਾਸਲ ਨਹੀਂ ਹੋਣੀਆਂ ਸੀ।
ਹਾਂਜੀ। ਨਹੀਂ ਵੀਰੇ, ਹਾਸਲ ਨਹੀਂ ਸੀ ਹੋਣੀਆਂ, ਉੱਥੇ ਜਿਹੜੀ ਗੇਮ ਸੀ ਉੱਥੇ ਰੁਕ ਜਾਣੀ ਸੀ ਜੇ ਮੈਨੂੰ ਇਹ ਫੈਮਿਲੀ ਨਾ ਮਿਲਦੀ। ਚਲੋ ਵੀ ਕਬੱਡੀ 'ਚ ਹੁਣ ਸੁਧਾਰ ਹੋਇਆ ਆ, ਪਹਿਲਾਂ ਕੁਛ ਇੰਨਾ ਵਧੀਆ ਨਹੀਂ ਸੀ।
ਹੂੰ।
ਜਿੱਥੋਂ ਤੱਕ ਮੇਰਾ ਪਹੁੰਚਣ ਦਾ ਡਰੀਮ ਸੀ, ਅੱਜ ਮੈਂ ਪਹੁੰਚ ਗਈ ਹਾਂ। ਅਤੇ ਅੱਜ ਬਹੁਤ ਜ਼ਿਆਦਾ ਕਬੱਡੀ 'ਚ ਸੁਧਾਰ ਆ ਕੁੜੀਆਂ ਦੀ, ਮੁੰਡਿਆਂ ਦੀ ਕਬੱਡੀ ਤਾਂ ਬਹੁਤ ਵਧੀਆ ਸੀ, ਪਰ ਕੁੜੀਆਂ ਦੀ ਕਬੱਡੀ 'ਚ ਅੱਜ ਬਹੁਤ ਜ਼ਿਆਦਾ ਸੁਧਾਰ ਆ ਗਿਆ ਆ।
ਹੂੰ।
ਅਤੇ
ਅੱਛਾ, ਤੁਹਾਨੂੰ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਕੇ ਬੁਲਾਉਂਦਾ ਹੁੰਦਾ, ਭਲਵਾਨ ਕਹਿ ਕੇ ਬੁਲਾਉਂਦਾ ਹੁੰਦਾ?
ਹਾਂ, ਕਈ ਵਾਰ ਤਾਂ ਚਲੋ ਹਾਸੀਆਂ ਖੇਡੀਆਂ, ਜ਼ਿਆਦਾਤਰ ਭਲਵਾਨ ਹੀ ਕਹਿੰਦੇ ਆ, ਅਤੇ ਉਂਝ ਅਮਨ ਆ ਮੇਰਾ ਨਾਂ ਉੱਧਰ, ਉੱਧਰ ਅਮਨ ਕਹਿੰਦੇ ਆ।
<laughs> ਅੱਛਾ। ਅੱਛਾ, ਤੁਹਾਨੂੰ ਆਪਣੀਆਂ ਧੀਆਂ ਵਾਂਗੂ ਲਾਡ ਕਰਦਾ ਉਹ ਪਰਿਵਾਰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਦੋਂ ਮਨ ਖੁਸ਼ ਹੁੰਦਾ ਹੁੰਦਾ ਤੇ ਕਦੇ ਮਨ ਇਹ ਵੀ ਉਦਾਸ ਹੋਇਆ ਹੋਵੇ ਵੀ ਅੱਜ ਪਿਓ ਹੁੰਦਾ, ਜੇ ਮੈਂ ਅੱਜ ਐਡਾ ਵੱਡਾ ਮੈਚ ਜਿੱਤਿਆ, ਅੱਜ ਇੰਨੀ ਦੁਨੀਆ ਤਾੜੀਆਂ ਮਾਰਦੀ ਸੀ, ਅੱਜ ਇੰਨੀ ਦੁਨੀਆ ਦੇਖ ਰਹੀ ਸੀ ਮੈਨੂੰ, ਤੇ ਉਹ
ਆਹ ਹਾਂਜੀ, ਉਹ ਤਾਂ ਤੁਹਾਨੂੰ ਪਤਾ ਆ ਵੀ ਜਦੋਂ ਨਾ ਵੀ ਤਕੜਾ ਖੇਡੀਏ ਉਦੋਂ ਨਹੀਂ ਮਨ ਵਿੱਚ ਆਉਂਦਾ, ਉਦੋਂ ਤਾਂ ਚਲੋ ਹੁੰਦਾ ਹੀ ਹੈ ਕਿ ਆਪਾਂ ਆਪਣੇ ਵੀ ਵਧੀਆ ਖੇਡਣ ਡੇ ਹਾਂ, ਵੀ ਉਹ ਚੀਜ਼ ਪੂਰੀ ਕਰਨ ਡੇ ਹਾਂ। ਜਦੋਂ ਕਿਤੇ ਹੁੰਦਾ ਨਾ ਮਾੜਾ ਖੇਡਦੇ ਹਾਂ, ਮਾੜਾ ਖੇਡ ਦਿੰਦੇ ਹਾਂ, ਚਾਹੇ ਵੀ ਕਈ ਵਾਰ ਸੱਟ ਵ ਵੱਜ ਜਾਂਦੀ ਆ, ਫਿਰ ਹੁੰਦਾ ਕਿ ਨਹੀਂ ਅੱਜ ਬਾਪੂ ਹੁੰਦਾ ਨਾ ਤਾਂ ਥੋੜ੍ਹੀ ਚੀਜ਼ ਹੋਰ ਹੋਣੀ ਸੀ ਵੀ ਹਾਂ, ਵੀ ਉਹਨਾਂ ਨੇ ਕਹਿਣਾ ਸੀ, ਉਹਨਾਂ ਮੈਨੂੰ ਗਲਤੀ ਦੱਸਣੀ।
ਵੀ ਉਹਨੇ ਹੌਸਲਾ ਦੇ ਦੇਣਾ।
ਅੱਜ ਗਲਤੀ ਦੱਸਣ ਵਾਲਾ ਕੋਈ ਨਹੀਂ ਰਿਹਾ ਮੇਰੀ ਜ਼ਿੰਦਗੀ ਵਿੱਚ ਵੀ ਗਲਤੀ ਦੱਸਦੇ ਵੀ ਹਾਂ ਵੀ ਇੱਦਾਂ ਉੱਦਾਂ।
ਅੱਛਾ, ਅ, ਜਿਹੜਾ ਕੁਝ ਤੁਸੀਂ ਸੋਚਿਆ ਸੀ ਵੀ ਪਿਓ ਨੂੰ ਇੱਥੇ ਪਹੁੰਚ ਕੇ ਦਿਖਾਉਣਾ, ਉਹ ਸੁਪਨਾ ਹਜੇ ਵੀ ਰਹਿੰਦਾ ਜਾਂ ਹਜੇ ਹੋ ਗਿਆ ਪੂਰਾ?
ਹਾਂਜੀ। ਸੁਪਨਾ ਮੇਰੇ ਹਿਸਾਬ ਨਾਲ ਤਾਂ ਪੂਰਾ ਹੋ ਗਿਆ ਕਿ ਉਹਨਾਂ ਦਾ ਇੱਥੋਂ ਤੱਕ ਸੀ ਵੀ ਮੈਂ ਕਬੱਡੀ ਖਿਡਾਉਣੀ ਆ ਅਤੇ ਸਾਰਾ ਪਿੰਡ ਕਵੇ ਕਿ ਇਹ ਫਲਾਣੇ ਦੀ ਕੁੜੀ ਆ ਅਤੇ ਫਲਾਣੇ ਫਲਾਣੇ ਕਰਕੇ ਹੈ ਨਾ।
ਫਲਾਣੇ ਦੀ ਨੂੰਹ ਹੈ ਇਹ।
ਹਾਂਜੀ, ਅਤੇ ਮਤਲਬ ਕਿ ਮੈਨੂੰ ਲੱਗਦਾ ਕਿ ਮੇਰਾ ਡਰੀਮ ਉਹ ਪੂਰਾ ਹੋ ਚੁੱਕਿਆ ਆ ਅਤੇ ਹੁਣ ਆਪਣੀ ਲਾਈਫ ਨੂੰ ਵਧਾਉਣ ਵਾਸਤੇ ਅੱਗੇ ਕਰਾਂਗੇ।
ਅੱਛਾ, ਬਹੁਤ ਚੰਗੀ ਗੱਲ ਆ ਭੈਣੇ, ਤੇ ਹੱਲਾਸ਼ੇਰੀ ਤੁਹਾਡੇ ਪਰਿਵਾਰ ਨੂੰ ਵੀ ਦੇਣੀ ਬਣਦੀ ਹੈ, ਸਹੁਰੇ ਪਰਿਵਾਰ ਨੂੰ, ਕਿ ਉਹਨਾਂ ਨੇ ਤੁਹਾਡੇ ਸੁਪਨੇ ਦੇ ਵਿੱਚ ਰੁਕਾਵਟ ਨਹੀਂ ਪਾਈ।
ਹਾਂਜੀ। ਹਾਂਜੀ।
ਉਦੋਂ ਇਹ ਡਰ ਲੱਗਦਾ ਸੀਗਾ ਜਦੋਂ ਰਿਸ਼ਤਾ ਹੋਣਾ ਸੀ ਜਾਂ ਵਿਆਹ ਹੋਣ ਤੋਂ ਪਹਿਲਾਂ ਜਦੋਂ ਇਹ ਰਿਸ਼ਤੇ ਆਉਂਦੇ ਸੀ ਤੁਹਾਡੇ ਕੋਲੇ, ਤੁਹਾਨੂੰ ਕੋਈ ਰਿਸ਼ਤਾ ਆਇਆ ਹੋਵੇ ਤੇ ਤੁਸੀਂ ਆਖਿਆ ਹੋਵੇ ਇਹ ਪਰਿਵਾਰ ਨੇ ਵੀ ਨਹੀਂ ਭਾਈ ਸਾਡੀ ਕੁੜੀ ਤਾਂ ਕਬੱਡੀ ਖੇਡਦੀ ਹੈ, ਤੇ ਕਿਸੇ ਪਰਿਵਾਰ ਨੇ ਜਵਾਬ ਦਿੱਤਾ ਹੋਵੇ ਵੀ ਨਹੀਂ, ਇਹ ਇਹ ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ ਹੈਗੀ?
ਮਤਲਬ ਮੰਮਾ ਹੁਣੀ ਕਰਦੇ ਸੀ ਗੱਲ, ਮੈਂ ਉਹਨਾਂ ਨੂੰ ਮਨਾ ਕਰ ਦਿੰਦੀ ਸੀ। ਮੈਂ ਕਹਿੰਦੀ ਤੁਸੀਂ ਪਹਿਲਾਂ ਪੁੱਛੋ ਵੀ ਸਾਡੀ ਕੁੜੀ ਨਾਲ ਮਿਹਨਤ ਲਾ ਲੇਗਾ, ਵੀ ਜੇ ਤੂੰ ਸਾਡੀ ਕੁੜੀ ਨਾਲ ਮਿਹਨਤ ਲਾ ਲੇਗਾ ਅਤੇ ਹਾਂ ਕੁੜੀ ਕਬੱਡੀ ਖੇਡਦੀ ਆ, ਮੈਨੂੰ ਨਹੀਂ ਲੱਗਦਾ।
ਹੂੰ। ਜਾਂ ਵੀ ਕੁੜੀ ਕਬੱਡੀ ਖੇਡਦੀ ਆ।
ਮੰਮਾ ਹੁਣੀ ਕਹਿੰਦੇ ਫਿਰ ਆਪਾਂ ਤੇਰੇ ਵਾਸਤੇ ਲੱਭ ਹੀ ਨਹੀਂ ਸਕਦੇ ਐਵੇਂ ਦਾ ਮੁੰਡਾ, ਆਪਾਂ ਕਿੱਥੋਂ ਲਿਆਈਏ?
ਅੱਛਾ।
ਵੀ ਆਪਾਂ ਸਿੱਧਾ ਕਵਾਂਗੇ ਵੀ ਹੈ ਨਾ ਵੀ ਮੁੰਡੇ ਨੂੰ ਜਾ ਕੇ ਕਵਾਂਗੇ ਵੀ ਕੁੜੀ ਸਾਡੀ ਕਬੱਡੀ ਖੇਡਦੀ ਆ, ਤਾਂ ਉਹ ਕਹਿੰਦੀ ਵੀ ਮੈਂ ਵਿਆਹ ਤੋਂ ਬਾਅਦ ਵੀ ਖੇਡਣੀ ਆ। ਕਹਿੰਦੇ ਇੱਦਾਂ ਦਾ ਤਾਂ ਕੰਮ ਕਦੀ ਹੋਇਆ ਨਹੀਂ, ਨਾਲ ਨਾਲ ਪਿੰਡਾਂ 'ਚ ਨਹੀਂ ਹੋਇਆ, ਤੂੰ ਵੱਖਰੀਆਂ ਡਿਮਾਂਡਾਂ ਕਰਦੀ ਆ। ਅਤੇ ਹਾਂਜੀ।
ਅੱਛਾ, ਪਰ ਉਹ ਰੱਬ ਦਾ ਸ਼ੁਕਰ ਮਨਾਉਂਦੇ ਹੋ ਕਿ ਇਹੋ ਜਿਹਾ ਪਰਿਵਾਰ ਮਿਲ ਗਿਆ?
ਹਾਂਜੀ, ਮੈਨੂੰ ਉਵੇਂ ਦਾ ਪਰਿਵਾਰ ਮਿਲ ਗਿਆ ਮੇਰਾ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਹਾਂਜੀ।
ਹੂੰ, ਚੰਗੀ ਗੱਲ ਹੈ ਭੈਣੇ। ਸੋ ਹੁਣ ਕਿਹੜਾ ਸੁਪਨਾ ਰਹਿ ਗਿਆ ਜਿਹੜਾ ਹਲੇ ਵੀ ਅਧੂਰਾ ਗਾ ਤੇ ਉਹ ਪੂਰਾ ਕਰਨਾ ਚਾਹੁੰਦੇ ਹੋ ਤੁਸੀਂ?
ਹੁਣ ਪਾਪਾ ਦਾ ਚਲੋ ਇਹ ਸੀ ਹੈ ਨਾ, ਅਤੇ ਹੁਣ ਇਹ ਆ ਕਿ ਚਲੋ ਕਬੱਡੀ ਵਿੱਚ ਆਏ ਹਾਂ, ਹੁਣ ਵੀ ਕਬੱਡੀ ਬਹੁਤ ਜ਼ਿਆਦਾ ਸੁਧਰ ਗਈ ਆ, ਕੁੜੀਆਂ ਦੀ ਕਬੱਡੀ 'ਚ ਬਹੁਤ ਜ਼ਿਆਦਾ ਵੀ ਸੰਦੀਪ ਨੰਗਲ ਅੰਬੀਆਂ ਜਿਹੜੇ ਵੀਰ ਦੀ ਡੈਥ ਹੋਈ ਸੀ ਹੈ ਨਾ, ਉਹਨਾਂ ਦੀ ਲੀਗ ਵਿੱਚ ਸਾਨੂੰ ਖੇਡਣ ਦਾ ਮੌਕਾ ਮਿਲਿਆ ਆ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਕੁੜੀਆਂ ਨੂੰ ਲੀਗ ਖਿਡਾਉਣ ਦਾ ਉਹਨਾਂ ਨੇ ਮੌਕਾ ਦਿੱਤਾ, ਉਹਨਾਂ ਦੀ ਵਾਈਫ ਨੇ।
ਹੂੰ।
ਅਤੇ ਹੁਣ ਇਹ ਆ ਕਿ ਪੰਜਾਬ ਪੁਲਿਸ, ਮੇਰਾ ਇਹ ਡਰੀਮ ਆ ਕਿ ਪੰਜਾਬ ਪੁਲਿਸ 'ਚ ਭਰਤੀ ਹੋਣਾ ਆ।
ਹੂੰ, ਚਲੋ ਚੰਗੀ ਗੱਲ ਆ ਭੈਣੇ, ਤੁਹਾਡੇ ਸੁਪਨੇ ਸਾਕਾਰ ਹੋਣ ਹਨਾ।
ਹਾਂਜੀ। ਹਾਂਜੀ।
ਤੁਹਾਡੇ ਪਰਿਵਾਰ, ਸਹੁਰਾ ਪਰਿਵਾਰ ਤੁਹਾਡੇ 'ਤੇ ਇੰਨਾ ਮਾਣ ਕਰਦਾ, ਤੁਹਾਡਾ ਇੱਧਰਲਾ ਪਰਿਵਾਰ ਤੁਹਾਡੇ 'ਤੇ ਇੰਨਾ ਮਾਣ ਕਰਦਾ, ਤੁਹਾਡਾ ਹੋਰ ਮਾਣ ਸਨਮਾਨ, ਤੁਹਾਡਾ ਰੁਤਬਾ ਹੋਰ ਵਧੇ ਹਨਾ।
ਹਾਂਜੀ। Thank you ਵੀਰੇ।
ਸੋ ਇੰਟਰਵਿਊ ਲਈ ਸਮਾਂ ਦਿੱਤਾ ਭੈਣੇ ਤੁਸੀਂ, ਗੱਲਾਂ ਬਾਤਾਂ ਸਾਡੇ ਨਾਲ ਬਹੁਤ ਖੁੱਲ੍ਹ ਕੇ ਕੀਤੀਆਂ, ਬਹੁਤ ਮਿਹਰਬਾਨੀ, ਅਤੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ।
Thank you.
ਇੰਟਰਵਿਊ ਚੰਗੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ। ਇਹ ਭੈਣ ਟਵਿੰਕਲ ਹੋਰਾਂ ਦੀ ਜ਼ਿੰਦਗੀ ਦੀ ਕਹਾਣੀ ਸੀ ਜਿਹੜੀ ਅੱਜ ਤੁਹਾਡੇ ਨਾਲ ਸਾਂਝੀ ਕਰੀ। ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਵੀ ਕੋਈ ਐਸੀ ਕਹਾਣੀ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਥੱਲੇ ਇੱਕ ਇੰਸਟਾਗ੍ਰਾਮ I D the link ਆ, ਉਹਦੇ 'ਤੇ ਮੈਸੇਜ ਕਰਕੇ ਸਾਡੇ ਨਾਲ ਤੁਸੀਂ ਕਹਾਣੀ ਆਪਣੀ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi।